ਮਨਿੰਦਰ।
ਹਾਂਜੀ।
ਆਹ ਤੇਰੀ ਚੰਗੀ ਗੱਲ ਆ ਹਨਾ? ਬਹੁਤ ਵਧੀਆ ਸਿੱਖਿਆ ਦਿੰਨੀ ਐ ਤੂੰ ਕੁੜੀ ਨੂੰ।
ਕੀ ਗੱਲ ਹੋ ਗਈ? ਮੈਂ ਕੀ ਕਹਿਤਾ?
ਮੈਂ ਕੀ ਕਹਿਤਾ? ਇੰਨੀ ਨਾ ਭੋਲੀ ਨਾ ਬਣ।
ਕੀ ਕੁੜੀ ਨੇ ਕੁਝ ਕਹਿਤਾ? ਮੈਂ ਬੁਲਾਵਾਂ ਉਹਨੂੰ?
ਕੁੜੀ ਨੂੰ ਤਾਂ ਰਹਿਣ ਦੇ, ਪਹਿਲਾਂ ਤੇਰੇ ਕੰਨ ਖਿੱਚਣ ਵਾਲੇ ਹੈਗੇ।
ਲੈ ਕੰਨ ਖਿੱਚ ਲਓ, ਗੱਲ ਤਾਂ ਦੱਸ ਤੂੰ, ਕੀ ਗਲਤੀ ਹੋ ਗਈ ਮੇਰੇ ਤੋਂ?
ਨਾ ਉਹ ਜਵਾਕੜੀ ਦੇ ਮਨ 'ਚ ਤੂੰ ਹੁਣੇ ਭਰੀ ਜਾਨੀ ਆ, ਪੁੱਤ ਆਪਾਂ ਖਰਚਾ ਨਹੀਂ ਕਰਨਾ, ਤੇਰੇ ਮਾਸੀ ਮਾਸੜ ਆਪਣੇ ਤੇ ਬਾਹਲਾ ਖਰਚਾ ਕਰਦੇ ਆ। ਪੁੱਤ ਜੇ ਮੈਂ ਬਾਹਰ ਕੰਮ ਕਰੂੰਗੀ, ਮੈਂ ਚਾਰ ਪੈਸੇ ਬਾਹਲੇ ਕਮਾ ਲੂੰਗੀ। ਤਾਂ ਜਵਾਕੜੀ ਕੀ ਕਹੀ ਜਾਂਦੀ ਹੈਗੀ?
ਫਿਰ ਦੀ ਜਵਾਕ ਨੂੰ ਜੇ ਆਪਾਂ ਹੁਣੇ ਹੱਥ ਬੋਚ ਕੇ ਸਿਖਾਵਾਂਗੇ, ਫੇਰ ਹੀ ਕੱਲ ਨੂੰ ਕੋਈ ਚਾਰ ਪੈਸੇ ਜੋੜੂਗਾ ਜਵਾਕ ਵੀ।
ਅੱਛਾ, ਤੂੰ ਆਪਦੀਆਂ ਖੁਸ਼ੀਆਂ ਦੇ ਗਲੇ ਤਾਂ ਘੁੱਟੇ ਹੀ ਘੁੱਟੇ ਆ, ਤੂੰ ਹੁਣ ਉਹ ਐਸ਼ ਕਰਦੀ ਆ, ਉਹ ਜਵਾਕੜੀ ਜਵਾਕਾਂ 'ਚ ਖੇਡਦੀ ਆ ਤੇ ਉਹਦੇ ਚਾਅ ਵੀ ਮਾਰ ਦੇ।
ਮੈਂ ਤਾਂ ਉਹਨੂੰ ਕੁਛ ਨਹੀਂ ਕਿਹਾ ਦੀ, ਮੈਂ ਤਾਂ ਉਹਨੂੰ ਐਂ ਕਿਹਾ ਸੀ ਵੀ ਚੱਲ ਵੀ ਪੁੱਤ ਚਾਰ ਪੈਸੇ ਆਪਾਂ ਜੋੜਾਂਗੇ, ਕੋਈ ਕੱਲ ਨੂੰ ਉਹਦੇ ਕੰਮ ਆਉਣਗੇ।
ਜਦੋਂ ਤੂੰ ਕੁੜੀ ਕੋਲ ਗੱਲਾਂ ਕਰਦੀ ਹੈ ਨਾ, ਪੁੱਤ ਆਏ ਨਹੀਂ, ਪੈਸੇ ਹੈ ਨਹੀਂ, ਆਪਾਂ ਇੱਥੇ ਮਸਾਂ ਰਹਿੰਦੇ ਆ, ਆਪਾਂ ਨੂੰ ਛੱਤ ਦਿੱਤੀ ਹੋਈ ਹੈ ਸਿਰ ਤੇ, ਤੇ ਉਹਦੇ ਗੱਲ ਤੇ ਕੀ ਬੀਤਦੀ ਆ? ਉਹਨੂੰ ਤਾਂ ਇਹ ਲੱਗਦਾ ਨਾ ਵੀ ਸਾਡਾ ਤਾਂ ਕੋਈ ਨਹੀਂ ਹੈਗਾਗਾ।
ਉਹ ਨਹੀਂ ਦੀਦੀ, ਸਗੋਂ ਜਵਾਕ ਨੂੰ ਐ ਨਹੀਂ ਲੱਗਦਾ, ਜਵਾਕ ਨੂੰ ਇਦਾਂ ਹੁੰਦਾ ਵੀ ਮੈਂ ਮਿਹਨਤ ਕਰਾਂ ਤੇ ਮੈਂ ਆਪਦਾ ਕੁਝ ਬਣਾਵਾਂ।
ਮਿਹਨਤ ਆਪਾਂ ਆਪਣੀ ਅਸਲੀਅਤ ਦੱਸ ਕੇ ਵੀ ਕਰਵਾ ਸਕਦੇ ਆ, ਜ਼ਰੂਰੀ ਨਹੀਂ ਹੈਗਾ ਆਪਾਂ ਬੱਚੇ ਦੇ ਮਨ 'ਚ ਇਹ ਬਹਾ ਦੇਣਾ ਵੀ ਤੇਰਾ ਕੋਈ ਵੀ ਨਹੀਂ। ਹੁਣ ਉਹਨੂੰ ਤਾਂ ਇਹ ਲੱਗਦਾ ਵੀ ਮੇਰਾ ਤਾਂ ਕੋਈ ਨਹੀਂ, ਸਾਡੇ ਸਿਰ ਤੇ ਤਾਂ ਛੱਤ ਵੀ ਹੈ ਨਹੀਂ, ਹੁਣ ਸਾਨੂੰ ਘਰ ਵੀ ਬਣਾਉਣਾ ਪਊ, ਮੇਰੀ ਮੰਮੀ ਘਰਾਂ 'ਚ ਕੰਮ ਕਰਦੀ ਆ, ਅਸੀਂ ਤਾਂ ਫਿਰ ਕੁਛ ਨਾ ਨਾ ਹੋਏ, ਸਾਨੂੰ ਉਹ ਕਦੋਂ ਕੱਲ ਨੂੰ ਮਾਸੀ ਮਾਸੜ ਸਮਝੂ। ਕਹਿਣ ਤੇ ਕਰਨ 'ਚ ਮਨਿੰਦਰ ਬਹੁਤ ਫਰਕ ਹੁੰਦਾਗਾ। ਕਿਹਾ ਨਾ ਕਰ ਫਿਰ ਉਹਨੂੰ ਵੀ ਉਹਨਾਂ ਨੂੰ ਮਾਸੀ ਮਾਸੜ ਕਹਿ ਦੇ।
ਨਹੀਂ ਨਹੀਂ ਦੀ, ਗੁੱਸਾ ਨਾ ਕਰੋ। ਮੈਂ ਚੱਲ ਮੈਂ ਤਾਂ ਕੁੜੀ ਦੀ ਜ਼ਿੰਮੇਵਾਰੀ ਤੈਨੂੰ ਦੇ ਦਿੱਤੀ, ਜਿਵੇਂ ਉਹਨੂੰ ਮਰਜ਼ੀ ਸਿਖਾ ਲਾ, ਜਿਵੇਂ ਮਰਜ਼ੀ ਉਹਨੂੰ ਪੜ੍ਹਾ ਲਾ, ਮੈਂ ਤਾਂ ਕੁਛ ਨਹੀਂ ਕਹਿੰਦੀ ਬਸ, ਪਰ ਤੂੰ ਗੁੱਸਾ ਨਾ ਕਰਿਆ ਕਰ।
ਮਨਿੰਦਰ, ਉਹ ਨਾ ਬਹੁਤ ਛੋਟੀ ਆ, ਮੈਂ ਮੰਨਦੀ ਆ ਗਰੀਬੀ ਅਮੀਰੀ ਨਾ ਭੈਣ ਭਾਈ ਨੇ, ਕਿਸੇ ਤੇ ਵੀ ਆ ਸਕਦੇ ਆ, ਕਦੋਂ ਵੀ ਆ ਸਕਦੇ ਆ। ਨਾ ਮੇਰੀ ਇੱਕ ਗੱਲ ਸੁਣ, ਤੂੰ ਹੁਣ ਔਖੀ ਐ ਇੱਥੇ?
ਨਹੀਂ ਦੀ, ਨਹੀਂ, ਔਖੀ ਨਹੀਂ ਹੈਗੀ।
ਤੈਨੂੰ ਕੁਝ ਮਿਲਦਾ ਨਹੀਂ?
ਸਾਰਾ ਕੁਝ ਹੀ ਜਿਹੜਾ ਕੁਝ ਮੈਂ ਚਾਹੁੰਦੀ ਸੀ, ਸਭ ਤੋਂ ਵੱਡੀ ਖੁਸ਼ੀ ਵੀ ਮੇਰੀ ਬੱਚੀ ਪੜ੍ਹ ਜੇ, ਉਹ ਮਿਲ ਰਹੀ ਹੈ, ਹੋਰ ਕੀ ਮੈਨੂੰ ਚਾਹੀਦਾ?
ਤੇ ਫਿਰ ਤੂੰ ਕੁੜੀ ਕੋਲ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਬਹੁਤ ਹੁਣ ਕੁੜੀ 12 13 ਸਾਲ ਦੀ ਹੋ ਗਈ, ਉਹਨੇ ਬਹੁਤ ਔਖੇ ਦਿਨ ਦੇਖ ਲਏ, ਤੇ ਹੁਣ ਕਿਉਂ ਤੂੰ ਕੁੜੀ ਨੂੰ ਕਹਿੰਨੀ ਆ?
ਨਹੀਂ ਨਹੀਂ ਦੀ, ਮੈਂ ਉਹਨੂੰ ਕੁਝ ਵੀ ਨਹੀਂ ਕਹਿੰਦੀ। ਅੱਜ ਮੁੜ ਕੇ ਮੈਂ ਉਹਨੂੰ ਕੁਝ ਵੀ ਨਹੀਂ ਕਿਹਾ ਕਰਦੀ, ਜਿਵੇਂ ਤੁਸੀਂ ਉਹਨੂੰ ਕਿਹਾ ਕਰੋਗੇ ਆਪਦੀ ਮਰਜ਼ੀ ਨਾਲ, ਜਿਵੇਂ ਮਰਜ਼ੀ ਕਹਿ ਲਓ ਤੁਸੀਂ ਜੋ ਕੁਝ ਵੀ।
ਨਾਲੇ ਮੇਰੀ ਗੱਲ ਸੁਣ, ਆਪਾਂ ਬੱਚੇ ਨੂੰ ਇਹ ਅਹਿਸਾਸ ਦਿਵਾਵਾਂਗੇ ਨਾ ਵੀ ਤੂੰ ਕੁਛ ਮੰਗਣਾ ਨਹੀਂ ਹੈਗਾ, ਆਪਣੇ ਸਿਰ ਤੇ ਛੱਤ ਹੈ ਨਹੀਂ, ਆਹ ਹੈ ਨਹੀਂ, ਜੋ ਹੈ ਨਹੀਂ। ਤੂੰ ਉਹਨੂੰ ਦੱਸ ਵੀ ਆਪਣੇ ਕੋਲ ਰਿਸ਼ਤੇ ਹੈਗੇ ਆ, ਤੇਰੀ ਨਾਨੀ ਆ, ਤੇਰੀ ਮਾਸੀ ਆ, ਤੇਰਾ ਮਾਸੜ ਆ, ਤੂੰ ਉਹਨੂੰ ਇਕੱਠਾ ਕਰ। ਮੇਰੀ ਗੱਲ ਸੁਣ, ਉਹ ਸੋਚੂਗੀ ਵੀ ਸਾਨੂੰ ਅੱਜ ਤੱਕ ਕਿਸੇ ਨੇ ਨਹੀਂ ਸੰਭਾਲਿਆ, ਵੱਡੀ ਹੋ ਕੇ ਵੀ ਉਹਨੇ ਫਿਰ ਵੀ ਸਾਨੂੰ ਬਗਾਨੇ ਸਮਝਣਾਗਾ।
ਨਹੀਂ ਨਹੀਂ ਦੀ, ਉਹ ਤੁਹਾਨੂੰ ਇੰਨਾ ਪਿਆਰ ਕਰਦੀ ਹੈ, ਮੇਰੇ ਤੋਂ ਵੱਧ ਤੁਹਾਨੂੰ ਪਿਆਰ ਕਰਦੀ ਹੈ, ਹਜੇ ਮੈਨੂੰ ਕੋਈ ਗੱਲ ਨਹੀਂ ਦੱਸਦੀ, ਸਭ ਤੋਂ ਪਹਿਲਾਂ ਤੁਹਾਨੂੰ ਆ ਕੇ ਗੱਲ ਦੱਸਦੀ, ਤੁਹਾਡੇ ਨਾਲ ਰਾਇ ਕਰਦੀ ਹੈ।
ਤੇ ਫਿਰ ਨਫ਼ਰਤ ਨਾ ਫੈਲਾ।
ਨਹੀਂ ਦੀ, ਮੈਂ ਨਫ਼ਰਤ ਕਿਉਂ ਫੈਲਾਉਂਗੀ? ਮੈਂ ਕਿਉਂ ਚਾਹੂੰਗੀ ਵੀ ਉਹ ਤੁਹਾਨੂੰ ਨਫ਼ਰਤ ਕਰੇ ਜਾਂ ਤੁਹਾਨੂੰ ਉਹ ਬੁਲਾਵੇ ਨਾ?
ਉਹਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ ਤੇਰੇ ਤੇ।
ਚਲੋ ਸੌਰੀ ਦੀ, ਇਦੋਂ ਮੁੜ ਕੇ ਨਹੀਂ ਕੁਛ ਕਹਿੰਦੀ।
ਮਨਿੰਦਰ, ਗੱਲ ਸੌਰੀ ਦੀ ਨਹੀਂ ਹੈਗੀ, ਤੂੰ ਵੀ ਕੰਮ ਤੇ ਲੱਗ ਜਾਏਗੀ। ਮੈਂ ਨਾ ਤੇਰੇ ਵਾਸਤੇ ਸੂਟ ਕੱਢਿਆ, ਬਹੁਤ ਸੋਹਣਾ।
ਸੂਟ?
ਹਾਂ, ਕੱਲ ਨੂੰ ਪਾ ਕੇ ਜਾਏਂਗੀ ਫਿਰ ਤੂੰ। ਅੱਜ ਤਾਂ ਤੂੰ ਮਨਾ ਹੀ ਕਰਤਾ ਵੀ ਅੱਜ ਤਾਂ ਮੈਂ ਜਾਣਾ ਹੀ ਨਹੀਂ ਹੈਗਾਗਾ।
ਫਿਰ ਦੀ ਹੁਣ ਤਾਂ ਕਿੱਥੋਂ ਜਾਊਂਗੀ, ਕੱਲ ਨੂੰ ਸਵੇਰੇ ਹੀ ਜਾਊਂਗੀ।
ਤੇ ਚੱਲ ਤੂੰ ਸਵੇਰੇ ਜਾਈਂ, ਗੁਰੂ ਘਰ ਹੋ ਕੇ ਜਾਈਂ, ਰੱਬ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰੂ। ਕਹਿੰਦੇ 12 ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾਗਾ, ਠੀਕ ਹੈ?
ਸਹੀ ਗੱਲ ਹੈ ਦੀ।
ਮੇਰੀ ਗੱਲ ਸੁਣ, ਅੱਜ ਤੂੰ ਸਾਰਾ ਕੰਮ ਕਾਰ ਨਿਬੇੜ ਲੈ, ਜਿਹੜਾ ਰਹਿ ਗਿਆ ਮੈਂ ਆਪੇ ਕਰ ਲੂੰ, ਕੰਮ ਦੀ ਫਿਕਰ ਨਾ ਕਰੀ। ਤੂੰ ਸਵੇਰੇ ਉੱਠਣਾ, ਨਹਾ ਧੋ ਕੇ ਗੁਰੂ ਘਰ ਜਾ ਕੇ ਸਿੱਧਾ ਇੰਟਰਵਿਊ ਦੇਣ ਜਾਈਂ, ਠੀਕ ਹੈ? ਫਿਰ ਸ਼ਾਮ ਨੂੰ ਘਰੇ ਮੁੜ ਕੇ ਆਈਂ। ਨਾਲੇ ਜਦੋਂ ਸਿਲੈਕਸ਼ਨ ਹੋ ਗਈ ਨਾ, ਤੈਨੂੰ ਲੱਗਿਆ ਵੀ ਤੇਰਾ ਵਧੀਆ ਕੰਮ ਆ, ਮਠਿਆਈ ਦਾ ਡੱਬਾ ਲੈ ਆਈਂ। ਹੁਣ ਮੈਂ ਤੇਰੇ ਹੱਥੋਂ ਮਠਿਆਈ ਦਾ ਡੱਬਾ ਜ਼ਰੂਰ ਖਾਊਂਗੀ।
ਠੀਕ ਹੈ ਦੀ।
ਪਰ ਵੈਸੇ ਮੈਂ ਡਾਈਟ ਤੇ ਆ।
ਨਾ, ਕੋਈ ਗੱਲ ਨਹੀਂ।
ਕੀ ਬਣਾਈ ਜਾਂਦੀ ਸੀਗੀ?
ਮੈਂ ਤਾਂ ਨਾ ਪਰੌਂਠੇ ਬਣਾ ਕੇ ਰੱਖੇ ਸੀ, ਮੈਂ ਕਿਹਾ ਨਾਲ ਕੁੜੀਆਂ ਖਾ ਲੈਣਗੀਆਂ, ਨਾਲ ਤੁਸੀਂ ਖਾ ਲਿਓ।
ਉਹ ਦੁਕਾਨ ਤੇ ਉੱਜੜੀਆਂ ਹੋਈਆਂ, ਫਿਰ ਕਹੇਗੀ ਗਾਲਾਂ ਦਿੰਦੀ ਐ।
ਅੱਛਾ।
ਕਹਿੰਦੀ ਪੈਟੀਆਂ ਲੈ ਕੇ ਆਉਣੀ, ਹਰਪ੍ਰੀਤ ਨੂੰ ਲੈ ਕੇ ਨਹੀਂ ਗਈਆਂ ਨਾਲ, ਕਹਿੰਦਾ ਦੀਦੀ ਨੂੰ ਘਰੇ ਲਿਆ ਦਾਂਗੇ। ਮੈਂ ਕਿਹਾ ਸੀਗਾ, ਮੈਂ ਕਿਹਾ ਲੈ ਜਿਓ ਨਾਲ।
ਓਹੋ ਦੀ, ਸਾਰਾ ਦਿਨ ਬਾਹਰ ਦਾ ਅਵਲਾ ਸਵਲਾ ਖਾਈ ਜਾਂਦੀਆਂ, ਮੁੜ ਕੇ ਬਿਮਾਰ ਹੋ ਜਾਂਦੀਆਂ।
ਮੇਰੀ ਮੰਨਦੀਆਂ, ਉਹ ਬਾਪੂ ਨੇ ਚਮੜਾਈਆਂ ਵੀਆਂ।
ਚਲ ਕੋਈ ਨਾ, ਫਿਰ ਅੱਜ ਖਾ ਲੈਂਦੇ, ਉਹਦੇ ਪਰੌਂਠੇ ਬਣੇ ਪਏ।
ਉਹ ਤਾਂ ਇਹ ਨਹੀਂ ਪਤਾ ਸਾਰੀਆਂ ਚੱਕ ਲਿਆਉਣ, ਕਹਿੰਦਾ ਤੁਸੀਂ ਵੀ ਖਾਓ, ਪਰ ਆਪਾਂ ਨੂੰ ਵੀ ਖਾਣੇ ਪੈਣਗੇ, ਆ ਪਰੌਂਠੇ ਕੌਣ ਖਾਊਗਾ?
ਚਲ ਫਿਰ ਉਹਦੀ ਵੇਟ ਕਰ ਲੈਂਦੀਆਂ, ਦੇਖਦੀਆਂ ਕੀ ਕਰਦੀਆਂ।
ਆਹੋ, ਫਿਰ ਚਾਹ ਬਣਾ ਲਾਂਗੇ ਆਪਾਂ ਵੀ, ਚਾਹ ਨਾਲ ਪੈਟੀਆਂ ਖਾ ਲਾਂਗੇ।
ਸਹੀ ਗੱਲ ਹੈ ਦੀ।
ਚੱਲ ਧਿਆਨ ਰੱਖੀਂ ਮੇਰੀ ਗੱਲ ਦਾ।
ਠੀਕ ਹੈ ਦੀ, ਠੀਕ।
ਮੈਨੂੰ ਕੁਝ ਵੀ ਸਮਝ ਨਹੀਂ ਆ ਰਹੀ। ਲਾਡੀ ਦਾ ਗੁੱਸਾ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ।
ਕੀ ਹੋ ਗਿਆ? ਐ ਲੱਛਣ ਕਰੀ ਜਾਨੀ ਐ। ਮਰਿਆ ਨਹੀਂਗਾ ਹਜੇ ਮੈਂ, ਜਿਉਣਾ। ਜਿਹੜੇ ਆ ਢੰਗ ਜੇ ਕਰਨ ਲੱਗ ਗਈ ਹੈ, ਕਿਉਂ ਰੋਣੀ ਆ ਤੂੰ?
ਰੋਵਾਂ ਨਾ ਤਾਂ ਹੋਰ ਕੀ ਕਰਾਂ? ਤੁਸੀਂ ਹਲੇ ਥੋੜੇ ਦਿਨ ਪਹਿਲਾਂ ਮੇਰੇ ਨਾਲ ਗੱਲ ਕੀਤੀ ਵੀ ਤੁਸੀਂ ਪਿਆਰ ਨਾਲ ਗੱਲ ਕਰੋਗੇ, ਤੇ ਅੱਜ ਡੈਡੀ ਸਾਹਮਣੇ ਤੁਸੀਂ ਕਿਵੇਂ ਗੱਲਾਂ ਕਰ ਰਹੇ ਸੀ?
ਨਾ ਫਿਰ ਹੋਰ ਕੀ ਕਰਾਂ? ਬਾਪੂ ਘਰੇ ਵੜਿਆ ਨਹੀਂ, ਉਹਦੇ ਕੰਨ ਤੂੰ ਪਹਿਲਾਂ ਭਰਤੇ। ਤੈਨੂੰ ਕੀ ਲੋੜ ਸੀ ਦੱਸਣ ਦੀ ਆ ਕਿ ਮੈਨੂੰ ਦੱਸ ਕੇ ਨਹੀਂ ਗਿਆ? ਕੀ ਗੱਲ, ਤੈਨੂੰ ਦੱਸਿਆ ਨਹੀਂ? ਤੈਨੂੰ ਭੌਂਕ ਕੇ ਤਾਂ ਗਿਆ ਇੱਥੇ ਚੰਗੇ ਮੱਥੇ ਨਾਲ ਵੀ ਠੀਕ ਹੈ, ਆਹ ਗੱਲ ਸੁਣ ਲੈ ਮੇਰੀ, ਵੀ ਆ ਗਏ ਤਾਂ ਠੀਕ ਹੈ, ਰੋਟੀ ਬਣਾ ਕੇ ਰੱਖ ਦੇ, ਖਾ ਲੂੰਗਾ, ਨਹੀਂ ਤਾਂ ਤੂੰ ਆਪਦਾ ਪੈ ਜੀਂ ਕੁੰਡੀ ਲਾ ਕੇ। ਕਿਹਾ ਨਹੀਂ ਤੈਨੂੰ ਮੈਂ?
ਲਾਡੀ, ਤੁਸੀਂ ਆਪ ਵੀ ਸੋਚ ਸਕਦੇ ਹੋ ਨਾ ਵੀ ਉਹ ਕੱਲੀ ਹੈ ਘਰੇ, ਕੱਲੀ ਉਹ ਕਿਵੇਂ ਰਹੂਗੀ? ਤੇ ਮੈਂ ਤੁਹਾਨੂੰ ਪਤਾ ਤੁਹਾਡੇ ਚੱਕਰ 'ਚ ਮੈਂ ਰੋਟੀ ਵੀ ਨਹੀਂ ਖਾਈ, ਮੈਂ ਸਾਰੀ ਰਾਤ ਤੁਹਾਡਾ ਵੇਟ ਕਰਦੀ ਰਹੀ।
ਮੈਂ ਤੈਨੂੰ ਕਿਹਾ ਸੀਗਾ ਮੇਰੀ ਵੇਟ ਕਰੀਂ? ਦੱਸ, ਮੈਂ ਤੈਨੂੰ ਸਿੱਧੀ ਸਿੱਧੀ ਗੱਲ ਕਹਿ ਕੇ ਗਿਆ ਸੀਗਾ ਵੀ ਗੱਲ ਸੁਣ ਲੈ, ਜੇ ਮੈਂ ਘਰੇ ਆ ਗਿਆ ਤਾਂ ਰੋਟੀ ਚੱਕ ਕੇ ਖਾ ਲੂੰਗਾ, ਨਹੀਂ ਆਪਦਾ ਸੌਂ ਜੀਂ। ਪਰ ਤੂੰ ਹਟੀ ਨਹੀਂ, ਹਟੀ ਨਹੀਂ। ਮਾਂ ਦੀ ਧੀ, ਮੇਰੀ ਗੱਲ ਸੁਣ ਲੈ, ਠੀਕ ਹੈ? 100 ਫੋਨ ਕਰਤਾ ਮੈਂ ਕਿਸੇ ਕੰਮ ਦੇ ਵਿੱਚ ਸੀ, ਤੇ ਇੰਨੇ ਫੋਨ ਲਾਉਣ ਦੀ ਕੀ ਲੋੜ ਸੀ? ਇੱਕ ਨਹੀਂ ਚੱਕਿਆ, ਦੋ ਨਹੀਂ ਚੱਕਿਆ, ਬੰਦਾ ਸਮਝ ਜਾਂਦਾ। ਹਟਦੀ ਨਹੀਂ ਫਿਰ ਤੂੰ, ਹਟਦੀ ਨਹੀਂ, ਫਿਰ ਆਪਦੇ ਲਈ ਕਰਾ ਕੇ ਖੜੇਂਗੀ।
ਲਾਡੀ, ਐਸਾ ਕਿਹੜਾ ਕੰਮ ਆ ਜਿਹੜਾ ਤੁਹਾਡਾ ਰਾਤ ਦਾ ਹੀ ਹੁੰਦਾ? ਤੁਸੀਂ ਫੈਕਟਰੀ ਵੀ ਨਹੀਂ ਜਾਂਦੇ, ਮੈਨੂੰ ਦੱਸ ਤਾਂ ਸਕਦੇ ਹੋ ਜੇ ਕੋਈ ਪ੍ਰੋਬਲਮ।
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿ ਤਾ ਵੀ ਮੈਨੂੰ ਇੱਕ ਮਹੀਨਾ ਪੁੱਛੀਂ ਨਾ, ਮੈਂ ਕੁਛ ਮਰਜ਼ੀ ਕਰਾਂ, ਫਿਰ ਤੂੰ ਕਿਉਂ ਨਹੀਂ ਹਟਦੀ? ਅੱਜ ਫਿਰ ਤੂੰ ਬਾਪੂ ਦੇ ਕੰਨ ਭਰਤੇ, ਕੀ ਗੱਲ?
ਲਾਡੀ, ਰਾਤ ਮੈਂ ਸਾਰੀ ਰਾਤ ਡਰੀ ਗਈ ਆ ਤੇ ਮੈਨੂੰ ਨਾ ਅਜੀਬ ਜਿਹੇ ਸੁਪਨੇ ਆਈ ਗਏ ਆ, ਜਿਵੇਂ ਸੁਪਨੇ ਦੇ ਵਿੱਚ ਤੁਸੀਂ ਕਰਾ ਰਹੇ ਹੋ।
ਮਰ ਗਿਆ ਹੋਣਾ ਨਾ ਮੈਂ? ਮੈਂ ਮਰ ਗਿਆ ਹੋਣਾ। ਦੂਜਾ ਵਿਆਹ ਕਰਾਇਆ ਨਹੀਂ ਹਜੇ, ਜਦੋਂ ਕਰਾਇਆ ਨਾ ਸਾਰੇ ਪਿੰਡ ਨੂੰ ਪਤਾ ਲੱਗੂਗਾ, ਤੇਰੇ ਘਰ ਤੱਕ ਆਵਾਜ਼ ਜਾਊਗੀ ਡੀਜਿਆਂ ਦੀ, ਤੈਨੂੰ ਮੈਂ ਦੱਸਤੀ ਗੱਲ।
ਲਾਡੀ, ਮੈਂ ਨਾ ਬਸ ਤੁਹਾਨੂੰ ਸਿੱਧੀ ਇੱਕ ਗੱਲ ਕਹਿਣੀ ਆ, ਮੈਂ ਇਹ ਘੁੱਟ-ਘੁੱਟ ਕੇ ਹੋਰ ਨਹੀਂ ਰਹਿ ਸਕਦੀ, ਮੈਥੋਂ ਨਹੀਂ ਰਿਹਾ ਜਾਂਦਾ।
ਫਿਰ ਐਂ ਕਰ, ਵਗ ਜਾ, ਠੀਕ ਹੈ? ਬਾਪੂ ਨੇ ਵੀ ਕਹਿਤਾ ਵਗ ਜਾ, ਆਪਦੇ ਮਾਪਿਆਂ ਨੂੰ ਫੋਨ ਕਰ ਦੇ, ਤਲਾਕ ਲੈ ਲੈ ਮੈਥੋਂ, ਹੈਂ?
ਲਾਡੀ, ਤੁਸੀਂ ਪਿਆਰ ਨਾਲ ਸਮਝੋ ਤਾਂ ਸਹੀ।
ਮੈਂ ਨਹੀਂ ਸਮਝਣੀ ਗੱਲ ਕੋਈ ਮੇਰੀ, 1 ਮਿੰਟ ਗੱਲ ਸੁਣ ਲੈ, ਠੀਕ ਹੈ? ਆ ਰੋ ਕੇ ਮੈਨੂੰ ਦਿਖਾਣਾ, ਮੈਨੂੰ 1% ਵੀ ਤੇਰੇ ਤੇ ਤਰਸ ਨਹੀਂ ਆਉਂਦਾ, ਠੀਕ ਹੈ? ਜੇ ਤਰਸ ਆਉਂਦਾ ਹੋਊਗਾ ਤਾਂ ਰੋ ਤੂੰ ਮੇਰੇ ਸਾਹਮਣੇ, ਮੈਂ ਤੇਰੀ ਗੱਲ ਸੁਣ ਲੂੰਗਾ, ਠੀਕ ਹੈ? ਜਿਹੜਾ ਕੰਮ ਮੈਂ ਕਰਦਾ ਫਿਰਦਾ, ਮੈਨੂੰ ਉਹ ਕੰਮ ਕਰ ਲੈਣ ਦੇ। ਤੈਨੂੰ 1 ਮਹੀਨਾ ਟਾਈਮ ਦਿੱਤਾ, ਰਹਿਣਾ, ਰੋਟੀ ਪਾਣੀ ਖਾਣਾ, ਆਦਾ ਸੂਟ ਸਾਟ ਜਿਹੜਾ ਕੁਛ ਲੈ ਕੇ ਆਣਾ ਆਦਾ ਲਿਆ, ਬਾਪੂ ਤੋਂ ਪੈਸੇ ਫੜ ਲੈ, ਗੱਲ ਮੁੱਕ ਗਈ, ਮੈਨੂੰ ਬੁਲਾਉਣ ਦੀ ਲੋੜ ਨਹੀਂ।
ਲਾਡੀ, ਇੱਕ ਔਰਤ ਨੂੰ ਨਾ ਕਿਸੇ ਵੀ ਚੀਜ਼ਾਂ ਦੀ ਲੋੜ ਨਹੀਂ ਹੁੰਦੀ, ਬਸ ਉਹਨੂੰ ਆਪਦੇ ਘਰ ਵਾਲੇ ਦਾ ਪਿਆਰ ਚਾਹੀਦਾ ਹੁੰਦਾ, ਜਿਹੜਾ ਕਿ ਮੈਨੂੰ ਨਹੀਂ ਮਿਲ ਰਿਹਾ। ਤੇ ਉਹਦੇ ਕਰਕੇ ਤੁਹਾਨੂੰ ਪਤਾ ਮੈਂ ਕਿੰਨੀ ਡਿਪਰੈਸਡ ਹੋ ਰਹੀ ਹਾਂ, ਮੇਰੇ ਦਿਲ 'ਚ ਕੀ ਕੀ ਚੱਲ ਰਿਹਾ, ਤੁਸੀਂ ਜਮਾਂ ਨਹੀਂ ਸੋਚ ਸਕਦੇ।
ਇੱਕ ਬੰਦੇ ਨੂੰ ਵੀ ਨਾ ਉਹਦਾ ਘਰ-ਬਾਰ, ਉਹਦੀ ਪ੍ਰਾਪਰਟੀ, ਉਹਦਾ ਸਾਰਾ ਕੁਝ ਸਾਂਭਣ ਵਾਸਤੇ ਜਵਾਕ ਚਾਹੀਦਾ, ਜਿਹੜਾ ਜਵਾਕ ਮੈਨੂੰ ਤੂੰ ਨਹੀਂ ਦੇ ਸਕੀ, ਠੀਕ ਹੈ? ਤਾਂ ਉਸ ਕਰਕੇ ਤੇਰਾ ਜਿਹੜਾ ਪਿਆਰ ਬਣਦਾ ਸੀ ਨਾ ਮੇਰੇ ਵੱਲੋਂ, ਉਹ ਸਾਰਾ ਕੁਝ ਖਤਮ ਹੋ ਗਿਆ, ਠੀਕ ਹੈ? ਗੱਲ ਸਮਝ ਗਈ?
ਲਾਡੀ।
ਪਿਆਰ ਇਹ ਸਿਰਫ ਉਸ ਜਨਾਨੀ ਨੂੰ ਮਿਲੂਗਾ ਜਿਹੜੀ ਜਨਾਨੀ ਮੇਰੇ ਘਰ ਦਾ ਮੈਨੂੰ ਵਾਰਸ ਦੇ ਸਕਦੀ ਹੈ। ਲੱਗ ਗਈ ਸਮਝ?
ਲਾਡੀ, ਪੈਸੇ ਨਾਲ ਤਾਂ ਹਰ ਇੱਕ ਚੀਜ਼ ਪੋਸੀਬਲ ਹੈ ਨਾ, ਸਭ ਕੁਝ ਹੋ ਸਕਦਾ ਨਾਲੇ।
ਜਵਾਕ ਨਹੀਂ ਲੈ ਸਕਦਾ ਮੈਂ, ਮੈਂ ਕਿਸੇ ਦਾ ਖੂਨ ਨਹੀਂ ਲੈ ਕੇ ਆ ਸਕਦਾ ਆਪਣੇ ਘਰ ਦੇ ਵਿੱਚ, ਠੀਕ ਹੈ? ਮੈਨੂੰ ਮੇਰਾ ਆਪਣਾ ਖੂਨ ਚਾਹੀਦਾ, ਆਪਣਾ ਵਾਰਸ ਚਾਹੀਦਾ, ਕੁਛ ਮਰਜ਼ੀ ਕਰਨਾ ਪੈ ਜੇ। ਤੇ ਜਿਹੜੀਆਂ ਤੂੰ ਆ ਗੱਲਾਂ ਹੀ ਕਰਦੀ ਹੈ ਨਾ, ਕਦੇ ਬਾਪੂ ਕੋਲੇ ਕਰਤੀ, ਕਦੇ ਬੇਬੇ ਕੋਲੇ ਕਰਤੀ, ਤੂੰ ਐਂ ਕਰ, ਤੂੰ ਆਪਦੇ ਮਾਪਿਆਂ ਨੂੰ ਫੋਨ ਕਰ, ਉਹਨਾਂ ਨੂੰ ਸੱਦ, ਅੱਜ ਨਿਬੇੜਾ ਕਰ ਹੀ ਲਈਏ। ਆ ਰੋਜ਼-ਰੋਜ਼ ਦੇ ਕਲੇਸ਼ ਤੋਂ ਨਾ ਮੈਂ ਵੀ ਅੱਕ ਗਿਆ। ਤੈਨੂੰ ਮੈਂ ਮਹੀਨੇ ਦਾ ਟਾਈਮ ਦਿੱਤਾ ਸੀ, ਪਰ ਤੂੰ 2 ਦਿਨ ਨਹੀਂ ਖੜੀ, ਫਿਰ ਉਹੀ ਲੱਛਣ ਸਟਾਰਟ ਕਰ ਲਏ।
ਠੀਕ ਹੈ ਲਾਡੀ, ਜੇ ਤੁਸੀਂ ਇਹੀ ਚਾਹੁੰਦੇ ਹੋ ਨਾ, ਤਾਂ ਮੈਂ ਆਪਣੇ ਘਰਦਿਆਂ ਨੂੰ ਫੋਨ ਕਰ ਦਿੰਦੀ ਹਾਂ ਤੇ ਮੈਂ ਇੱਥੇ ਦੁਬਾਰਾ ਕਦੇ ਵੀ ਮੁੜ ਕੇ ਨਹੀਂ ਆਉਂਗੀ।
ਹਾਂ, ਸ਼ੁਕਰ ਹੈ, ਖਹਿੜਾ ਛੱਡ, ਜਾ ਵਗ ਜਾ, ਕਰ ਦੇ ਫੋਨ। ਰੋ ਕੇ ਦਿਖਾਉਂਦੀ ਐ ਮੈਨੂੰ। ਹੋਰ ਕੀ ਹੈਗਾ ਯਾਰ।
ਕੀ ਵਾਰ-ਵਾਰ ਦੇਖੀ ਜਾਨੀ ਐ ਇਹ?
ਲੈ ਦੇਖਣਾ ਤਾਂ ਹੋਰ ਕੀ ਕਰਨਾ, ਦੇਖੀ ਕਿੰਨਾ ਸੋਹਣਾ ਬਣਾਇਆ। ਇਹ ਪਤਾ ਕਿਹਨੇ ਬਣਾਇਆ? ਹਰਪ੍ਰੀਤ ਨੇ ਮੇਰੇ ਵਾਸਤੇ।
ਅੱਛਾ।
ਲੈ ਕਮਲੀਆਂ ਦੀਆਂ ਗੱਲਾਂ।
ਠੀਕ ਆ, ਮੈਂ ਕਿਹਾ ਕਿਤੇ ਇਹ ਦੁਕਾਨ ਤੋਂ ਲੈ ਕੇ ਆਈ ਆ ਤੂੰ।
ਦੁਕਾਨ ਤੋਂ ਕਿਉਂ ਲੈ ਕੇ ਆਈ ਆ, ਹਰਪ੍ਰੀਤ ਨੇ ਬਣਾਇਆਗਾ। ਲੈ ਕਹਿੰਦੀ ਆਂਟੀ ਤੇਰੇ ਵਾਸਤੇ ਮੈਂ ਪਰਸ ਬਣਾਇਆਗਾ।
ਉਹ
ਕਹਿੰਦੀ ਨਾ, ਕਹਿੰਦੀ ਮੈਂ ਫੜ ਕੇ ਮੈਂ ਕਿਹਾ ਚੱਲ ਪੁੱਤ ਬਹੁਤ ਸੋਹਣਾ ਹਨਾ, ਮੈਂ ਆਈ ਰੱਖਤਾ ਬੈੱਡ ਤੇ, ਮੂੰਹ ਬਣਾ ਕੇ ਖੜ ਗਈ। ਮੈਨੂੰ ਕਹਿੰਦੀ ਆਂਟੀ ਤੁਸੀਂ ਆਈ ਨਹੀਂ ਇਹਨੂੰ ਸੰਭਾਲ ਕੇ ਰੱਖੋ, ਤੁਸੀਂ ਤਾਂ ਆਈ ਰੱਖਤਾ ਬੈੱਡ ਤੇ, ਮੈਂ ਪਤਾ ਕਿੰਨੀ ਮਿਹਨਤ ਨਾਲ ਬਣਾਇਆ ਤੁਹਾਡੇ ਵਾਸਤੇ। ਫਿਰ ਮੈਂ ਉਦੋਂ ਦੀ ਇਹੀ ਸੋਚੀ ਨੇ ਦੇਖ ਲੈ ਲੈ ਕਿੰਨੀ ਮਿਹਨਤ ਕੀਤੀ ਆ ਹਨਾ।
ਇੱਕ ਗੱਲ ਤਾਂ ਕੰਮੋਂ ਹੈਗੀ ਆ, ਆ ਜਿਹੜਾ ਤੂੰ ਉਹਨੂੰ ਪੜਨ ਲਾਤਾ ਨਾ, ਬਹੁਤ ਵਧੀਆ ਕੀਤਾ, ਬਹੁਤ ਇੰਟੈਲੀਜੈਂਟ ਆ ਉਹ ਕੁੜੀ।
ਲੈ ਦੇਖ ਲੈ ਦਿਮਾਗ ਹਨਾ ਆ ਪਰ ਮੇਰੇ ਆਏ ਕਿ ਚੁੱਲ੍ਹੇ 'ਚ ਲਾ ਦੇਣਾ ਸੀ ਚੱਕ ਕੇ।
ਹੋਰ ਆਹ ਆਪਣੇ ਵਾਲੀਆਂ ਤਾਂ ਡੱਲ ਹੀ ਆ। ਹੋਰ ਆਪਣੇ ਵਾਲੀਆਂ ਤਾਂ ਡੱਲ ਹੀ ਆ, ਜਵਾਕੜੀਆਂ ਜਾਂ ਸੁੰਨੀਆਂ ਹੀ ਆ ਇਹ।
ਬਾਪੂ ਨੇ ਕੀਤੀਆਂ ਹੋਈਆਂ ਨੇ।
ਬਾਪੂ ਜਦੋਂ ਘੂਰਨ ਦਿੰਦਾ ਨਹੀਂਗਾ, ਉਹੋ ਜਿਹੀਆਂ ਕਰਤੀਆਂ ਆਪਦੇ ਵਰਗੀਆਂ।
ਉਹ ਹੋਰ ਯਾਰ।
ਹੁਣ ਬਾਪੂ ਨੂੰ ਇਹ ਹੈਗਾ, ਮੈਂ ਬਾਪੂ ਨੂੰ ਹਮੇਸ਼ਾ ਇਹ ਕਹਿੰਦੀ ਹਾਂ, ਬਾਪੂ ਵੀ ਉਹਨਾਂ ਨੂੰ ਘੂਰ ਲੈਣ ਦੇ, ਘੂਰ ਲੈਣ ਦੇ, ਵੀ ਇਹ ਢੀਠ ਹੋ ਜਾਣੀ, ਅਗਲਾ ਕਹੂ ਮਾਂ ਕੀ ਸਿਖਾਉਂਦੀ ਹੈ।
ਉਹ ਮੇਰੀ ਗੱਲ ਸੁਣ, ਹੁਣ ਹਰਪ੍ਰੀਤ ਦੇ ਨਾਲ ਰਹਿੰਦੀਆਂ ਨਾ, ਤੇ ਹੁਣ ਕਿਵੇਂ ਸਿਆਣੀਆਂ ਹੁੰਦੀਆਂ ਜਾਂਦੀਆਂ। ਕਹਿੰਦੀਆਂ, ਦੀਦੀ ਅਸੀਂ ਵੀ ਤੇਰੇ ਨਾਲ ਬੈਠ ਕੇ ਪੜਾਂਗਾ, ਸਾਰਾ ਕੰਮ ਨਿਬੇੜਾਂਗਾ, ਸਾਡੇ ਨਾ ਅੱਜ ਕੁੱਟ ਪਈ ਤੇ ਹੁਣ ਇਦੋਂ ਬਾਅਦ ਕੁੱਟ ਨਹੀਂ ਖਾਣੀ।
ਕੁੱਟ ਪਈ ਨਹੀਂ ਸੀ, ਕੁੱਟ ਪਵਾਈ ਸੀਗੀ। ਟਿਕਦੀਆਂ ਹੀ ਨਹੀਂ ਸੀ ਘਰੇ, ਦਿਮਾਗ ਖਾ ਲੈਂਦੀਆਂ, ਕੰਮ ਨਹੀਂ ਕਰਨਾ, ਲੈਣਾ ਨਹੀਂ ਦੇਣਾ। ਫਿਰ ਮੈਂ ਤਾਂ ਪ੍ਰਿੰਸੀਪਲ ਨੂੰ ਫੋਨ ਲਾਇਆ, ਮੈਂ ਕਿਹਾ ਅੱਜ ਥੋੜਾ ਜਿਹਾ ਇਹਨਾਂ ਦਾ ਕਟਾਪਾ ਚਾੜਿਓ, ਮੈਂ ਕਿਹਾ ਨਟ ਕੱਸ ਦਿਓ ਮਾੜੇ ਜਿਹੇ, ਢਿੱਲੇ ਹੋਏ ਵੇ ਹੈਗੇ।
ਲੈ, ਆਹ ਤਾਂ ਵਧੀਆ ਕੀਤਾ। ਉਹ ਇੱਕ ਗੱਲ ਤਾਂ ਹੈਗੀ ਆ, ਆਹ ਸਾਰੀਆਂ ਕਟਾਪੇ ਕਟੂਪੇ ਵਾਲੀਆਂ ਜ਼ਿੰਮੇਵਾਰੀਆਂ ਆਪ ਹੀ ਸਾਂਭ ਲਈਆਂ ਹੈ, ਆਪ ਹੀ ਕਰਵਾ ਦਿੰਦੀ ਆ ਸਾਰਾ ਕੁਝ।
ਹੋਰ ਆਹ ਫੋਨ ਆਈ ਜਾਂਦਾ, ਪਹਿਲਾਂ ਫੋਨ ਚੱਕ ਲਓ ਤੁਸੀਂ।
ਹੈਂ।
ਕਿਹਦਾ ਗਾ?
ਹੈਲੋ, ਹਾਂਜੀ ਸਰ, ਜੈ ਹਿੰਦ। Okay sir. ਹਾਂ ਹਾਂ, ਡੱਗੀ 'ਚ ਰਖਵਾਇਆ ਸੀਗਾ ਜੀ। ਓਕੇ, ਮੈਂ ਤਾਂ ਸੋਚਿਆ ਕਿਤੇ ਕੱਢ ਲਿਆ ਜੀ ਉਹ। ਹਾਂਜੀ, ਕੱਲ ਨਾ ਸੁਖਦੇਵ ਕੋਲੇ ਸੀਗੀ ਗੱਡੀ ਮੇਰੀ ਉੱਥੇ। ਹਾਂ, ਮੈਂ ਕਿਹਾ ਕਿ ਉਹਨੇ ਕੱਢ ਕੇ ਤੁਹਾਡੇ ਕੋਲੇ ਪਹੁੰਚਦਾ ਕਰਤਾ ਉਹ। ਨਹੀਂ, ਮੈਂ ਤਾਂ ਡੱਗੀ ਵੀ ਨਹੀਂ ਖੋਲੀ ਗੱਡੀ ਦੀ। ਚਲੋ ਠੀਕ ਆ, ਫਿਰ ਮੈਂ ਆ ਗਿਆ।
ਕਿੱਥੇ ਜਾਂਦੇ ਹੋ?
ਉਹ ਯਾਰ, ਮੈਨੂੰ ਨਾ ਜਾਣਾ ਪਊ ਮਾੜਾ ਜਿਹਾ।
ਲੈ, ਹੱਦ ਹੋ ਗਈ। ਮੈਨੂੰ ਤਾਂ ਕਹਿੰਦੇ ਛੁੱਟੀ ਸੀਗੀ, ਹੁਣ ਕਹਿੰਦੇ ਜਾਣਾ ਪਊ।
ਉਹ ਕੱਲ ਗੱਡੀ ਲੈ ਕੇ ਗਿਆ ਸੀ ਸੁਖਦੇਵ, ਮੇਰੇ ਨਾਲ ਨਹੀਂ ਡਿਊਟੀ ਕਰਦਾ ਜਿਹੜਾ।
ਉਹ ਤਾਂ ਮੈਨੂੰ ਪਤਾ।
ਹਾਂ, ਉਹ ਗੱਡੀ ਲੈ ਉਹ ਘਰ ਦੀ ਤਾਂ ਉਹਦੇ ਹੁਣ ਠੀਕ ਹੈਗੀ, ਗੱਲ ਤਾਂ ਸੁਣ ਮੇਰੀ।
ਸੱਚ ਉਹਦੀ ਘਰ ਦੀ ਕਿਵੇਂ, ਪਹਿਲਾਂ ਮੈਨੂੰ ਐ ਦੱਸ।
ਉਹ SHO ਸਾਹਿਬ ਨੇ ਨਾ ਉਹ ਸਮਾਨ ਜਿਹਾ ਫੜਾਇਆ ਸੀਗਾ, ਉਹ ਰਹਿ ਗਿਆ ਆਪਣੇ ਵਾਲੀ ਗੱਡੀ 'ਚ। ਉਹ ਸੁਖਦੇਵ ਕੱਲ ਕੱਢਣਾ ਭੁੱਲ ਗਿਆ, ਉਹ ਹੁਣ ਫੜਾ ਕੇ ਆਉਣਾ ਪਊ, ਹੈ ਵੀ ਜ਼ਰੂਰੀ ਆ। ਉਹ ਨਾ ਅਦਾਲਤ 'ਚ ਭੁਗਤਾਉਣਾਗਾ।
ਸਮਾਨ? ਸਮਾਨ ਅਦਾਲਤ 'ਚ ਪੇਸ਼ ਕਰਨਾ? ਇਹੋ ਜਿਹਾ ਕਿਹੜਾ ਸਮਾਨ ਹੈ ਜਿਹੜਾ ਤੁਹਾਡੀ ਗੱਡੀ 'ਚ ਅਦਾਲਤ 'ਚ ਪੇਸ਼ ਕਰਨਾ ਗਾ?
ਉਹ ਪਰਸੋਂ ਨਾ ਲੜਾਈ ਹੋ ਗਈ ਸੀਗੀ, ਉਹ ਕੁੱਟਮਾਰ ਜੀ ਬਾਹਲੀ ਹੋਈ ਸੀ। ਉਹ ਪਾਟੀਆਂ ਝੀਟੀਆਂ ਸ਼ਰਟਾਂ ਸ਼ੁਰਟਾਂ ਜੀਆਂ, ਇਹ ਜਿਹੜੀਆਂ ਅਦਾਲਤ 'ਚ ਪੇਸ਼ ਕਰਨੀਆਂ ਪੈਂਦੀਆਂ, ਉਹ ਡਾਕਟਰਾਂ ਨੇ ਸਾਨੂੰ ਫੜਾ ਦਿੱਤੀਆਂ ਸੀਗੀਆਂ ਸੀਜ਼ ਕਰਕੇ। ਉਹ ਆਪਣੇ ਵਾਲੀ ਗੱਡੀ 'ਚ ਰਹਿ ਗਈਆਂ, ਉਹ ਹੁਣ ਫੜਾ ਕੇ ਆਉਣੀਆਂ ਪੈਣਗੀਆਂ, ਉਹਨਾਂ ਨੇ ਅਦਾਲਤ ਜਾਣਾ ਗਾ।
ਅੱਛਾ, ਫੇਰ ਤਾਂ ਤੁਸੀਂ ਮਨਿੰਦਰ ਦੇ ਪਿੰਡ ਵਿੱਚ ਦੀ ਜਾਓਗੇ।
ਫਿਰ ਮਨਿੰਦਰ ਦੇ ਪਿੰਡ ਵਿੱਚ ਦੀ ਜਾਵਾਂਗੇ, ਫੇਰ ਕੀ ਆ?
ਲੈ, ਅਖੇ ਫੇਰ ਕੀ ਆ? ਮੇਰਾ ਕੰਮ ਤੁਸੀਂ ਸੌਖਾ ਕਰੀ ਜਾਂਦੇ ਹੋ, ਨਾਲ ਮੈਨੂੰ ਲੈ ਜਾਓ, 2 ਹੀ ਮਿੰਟ ਲੱਗਣਗੇ। ਆਪਾਂ ਮਨਿੰਦਰ ਦੀ ਮੰਮੀ ਨੂੰ ਮਿਲ ਕੇ ਆਪਾਂ ਗਾਂਹ ਲੰਘ ਚੱਲਾਂਗੇ।
ਉਹ ਗੱਲ ਸੁਣ ਕੰਮੋ, ਟਾਈਮ ਬਾਹਲਾ ਲੱਗ ਜਾਊਗਾ ਮੈਨੂੰ, ਐ ਆਹ ਕੰਮ ਜ਼ਰੂਰੀ ਆ, ਹੁਣ ਮੈਨੂੰ ਤੂੰ ਜਾਣ ਦੇ।
ਹੁਣ ਅੱਛਾ, ਫਿਰ ਤੁਹਾਨੂੰ ਜਿਹੜਾ ਮੈਂ ਕੰਮ ਕਹਿ ਦਿੰਦੀ ਉਹ ਤੁਹਾਨੂੰ ਕੰਮ ਜ਼ਰੂਰੀ ਨਹੀਂ ਲੱਗਦਾ ਹੁੰਦਾ, ਤਾਂ ਹੀ ਮੇਰੀ ਤੁਹਾਡੇ ਨਾਲ ਲੜਾਈ ਹੋ ਜਾਂਦੀ ਹੈਗੀ।
ਉਹ ਲੜਾਈ ਤਾਂ ਹੋ ਜਾਂਦੀ ਆ ਬਾਬਾ ਗੁਰੂ। ਹੁਣ ਮੇਰੀ ਗੱਲ ਸੁਣ, ਮੈਂ ਕਿਹੜਾ ਜਾਣ ਕੇ ਜਾਣਾ, ਤੈਨੂੰ ਸਾਰੀ ਗੱਲ ਦੱਸਤੀ, ਗੱਡੀ ਫਰੋਲ ਕੇ ਦੇਖ ਲਾ।
ਠੀਕ ਹੈ, ਪਹਿਲਾਂ ਆਪਾਂ ਸਿੱਧੇ ਲੰਘ ਜਾਂਗੇ, ਠੀਕ ਹੈ, ਸਿੱਧੇ ਲੰਘ ਜਾਂਗੇ, ਸਮਾਨ ਫੜਾ ਕੇ ਆਉਂਦੇ ਹੋਏ ਰੁਕ ਜਾਂਗੇ। ਮੇਰੀ ਗੱਲ ਤਾਂ ਸੁਣ ਲਓ ਹੁਣ ਪਹਿਲਾਂ। ਮੇਰੀ ਗੱਲ ਸੁਣ, ਬੋਲਣਾ ਨਹੀਂ ਹੈਗਾ ਗਾ।
ਹਾਂ ਚੱਲ ਠੀਕ ਹੈ, ਤੂੰ ਤੂੰ ਦੱਸ ਦੇ।
ਤੇ ਮੇਰੀ ਗੱਲ ਸੁਣ, ਮੰਮੀ ਮਨਿੰਦਰ ਦੀ ਆਈ ਨਹੀਂ ਹੈਗੀ, ਆਪਾਂ ਜਾ ਕੇ ਲੈ ਆਉਂਦੇ ਆ, ਉਹਦੇ ਨਾਲ ਗੱਲਬਾਤ ਕਰ ਆਉਂਦੇ ਆ। ਮਨਿੰਦਰ ਨੂੰ ਦੱਸਣਾ ਕਿਹੜਾ ਜ਼ਰੂਰੀ ਹੈਗਾ? ਆਪਾਂ ਚੁੱਪ ਕਰਕੇ ਨਿਕਲ ਚੱਲਦੇ ਆਂਗੇ।
ਮੈਂ ਤਾਂ ਕਹਿੰਦਾ
ਜਵਾਕ ਸੁੱਤੇ ਪਏ ਆ, ਉਹ ਕੰਮ ਕਾਰ ਆਪੇ ਨਿਬੇੜ ਦੂਗੀ।
ਫਿਰ ਕਈ ਵਾਰੀ ਪੁੱਛ ਲਿਆ ਵੀ ਕਿੱਥੇ ਗਏ ਸੀਗੇ।
ਉਹ ਦੱਸਣਾ ਜ਼ਰੂਰੀ ਆ? ਆਪਦੇ ਕੰਮ ਧੰਦੇ ਹੁੰਦੇ, ਮੈਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਕੋਈ ਨਾ ਟੈਨਸ਼ਨ ਨਾ ਲੈ।
ਚੱਲ ਠੀਕ ਆ, ਐਂ ਕਰ, ਹਾਂ ਆਹ ਗੱਲ ਤੇਰੀ ਸਹੀ ਰਹੂਗੀ। ਪਹਿਲਾਂ ਹਾਂ ਮੈਂ ਸਮਾਨ ਪਹੁੰਚਦਾ ਕਰ ਦਿੰਦਾ, ਆਉਂਦੇ ਹੋਏ ਆਪਾਂ ਰੁਕ ਜਾਂਗੇ, ਜੇ ਉਹ ਘਰੇ ਹੋਈ ਨਾਲ ਗੱਡੀ ਤੇ ਬਿਠਾ ਕੇ ਲਿਆਵਾਂਗੇ ਆਪਾਂ।
ਹਾਂ, ਇਹ ਗੱਲ ਸਹੀ ਆ। ਨਾਲੇ ਮੇਰੀ ਗੱਲ ਸੁਣੋ, ਖਬਰਾਂ ਉਹਦਾ ਮਨ ਪਿਘਲ ਹੀ ਜਾਵੇ ਆਪਾਂ ਨੂੰ ਦੇਖ ਕੇ ਵੀ ਬਾਰ-ਬਾਰ ਗੇੜੇ ਮਾਰਦੇ ਨੇਗੇ, ਪਰ ਮਾਂ ਇੰਨੀ ਨਿਰਦਈ ਤਾਂ ਹੁੰਦੀ ਨਹੀਂਗੀ ਵੀ ਉਹ ਆਵੇ ਨਾ। ਬਾਕੀ ਤੁਹਾਨੂੰ ਪਤਾ ਜਦੋਂ ਬਗਾਨੇ ਹੱਥ ਜਾਨ ਹੋਵੇ ਨਾ, ਉਦੋਂ ਸਾਰਾ ਕੁਝ ਹੀ ਹੋ ਜਾਂਦਾ।
ਚੱਲ ਹੁਣ ਲੇਟ ਨਾ ਕਰਵਾ, ਆ ਚੱਲ ਗਏ ਆਪਾਂ।
ਚਲੋ ਆ ਜਾਓ ਫਿਰ, ਮੈਂ ਤਾਂ ਹੀ ਚੱਲ।
ਚੱਲ।
ਫੋਨ ਹੀ ਨਹੀਂ ਚੱਕ ਰਹੇ। ਹੈਲੋ ਮੰਮੀ, ਤੁਸੀਂ ਫੋਨ ਕਿਉਂ ਨਹੀਂ ਚੱਕ ਰਹੇ? ਮੈਂ ਕਦੋਂ ਦੀ ਫੋਨ ਕਰੀ ਜਾਂਦੀ ਹਾਂ ਤੁਹਾਨੂੰ। ਬਸ ਮੰਮੀ, ਮੈਂ ਨਾ ਜਮਾਂ ਠੀਕ ਨਹੀਂ ਹੈਗੀ, ਨਾਲੇ ਨਾ ਮੈਂ ਹੁਣ ਇਸ ਘਰ 'ਚ ਨਹੀਂ ਰਹਿਣਾ। ਮੈਂ ਤੁਹਾਨੂੰ ਕਿੰਨੇ ਵਾਰ ਫੋਨ ਕੀਤਾ, ਤੁਸੀਂ ਇੱਕ ਵਾਰ ਵੀ ਮੇਰੀ ਗੱਲ ਨਹੀਂ ਸੁਣ ਰਹੇ। ਨਾ ਡੈਡੀ ਫੋਨ ਚੱਕਦੇ ਆ, ਨਾ ਤੁਸੀਂ ਫੋਨ ਚੱਕਦੇ ਹੋ। ਮੰਮੀ ਬਸ ਮੈਂ ਤੁਹਾਨੂੰ ਸਿਰਫ ਲਾਸਟ ਇਹੀ ਗੱਲ ਕਹਿਣ ਵਾਸਤੇ ਫੋਨ ਕੀਤਾ ਵੀ ਬਸ ਹੁਣ ਬਹੁਤ ਹੋ ਗਿਆ, ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦੀ, ਮੈਨੂੰ ਆ ਕੇ ਲੈ ਜਾਓ ਬਸ। ਮੰਮੀ, ਮੈਂ ਬਹੁਤ ਟਾਈਮ ਦੀ ਬਰਦਾਸ਼ਤ ਕਰੀ ਜਾਂਦੀ ਹਾਂ, ਮੈਂ ਸਾਰੀਆਂ ਗੱਲਾਂ ਬਰਦਾਸ਼ਤ ਕਰੀ ਜਾਂਦੀ ਹਾਂ, ਪਰ ਹੁਣ ਪਾਣੀ ਸਿਰ ਤੋਂ ਉੱਪਰ ਟੱਪ ਚੁੱਕਿਆ। ਹੁਣ ਜੇ ਤੁਸੀਂ ਨਾ ਆਏ ਨਾ, ਮੈਂ ਕੁਛ ਸੱਚੀ ਖਾ ਲੈਣਾ, ਫੇਰ ਨਾ ਕਹਿਓ ਵੀ ਮੈਂ ਤੁਹਾਨੂੰ ਦੱਸਿਆ ਨਹੀਂ ਹੈਗਾ। ਹਾਂਜੀ ਡੈਡੀ। ਡੈਡੀ, ਮੈਂ ਤੁਹਾਨੂੰ ਕਿੰਨੇ ਫੋਨ ਕਰ ਰਹੀ ਹਾਂ, ਤੁਸੀਂ ਇੱਕ ਵੀ ਫੋਨ ਨਹੀਂ ਚੱਕ ਰਹੇ ਮੇਰਾ। ਜਾਂ ਤੁਸੀਂ ਇਹ ਚਾਹੁੰਦੇ ਹੋ ਵੀ ਤੁਸੀਂ ਇੱਥੋਂ ਮੇਰੀ ਲਾਸ਼ ਲੈ ਕੇ ਜਾਓ? ਡੈਡੀ, ਇੱਥੇ ਕੁਝ ਵੀ ਠੀਕ ਨਹੀਂ ਹੈਗਾ, ਮੇਰੇ ਨਾਲ ਕੋਈ ਵੀ ਢੰਗ ਨਾਲ ਗੱਲ ਨਹੀਂ ਕਰਦਾ। ਬਸ ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਇਹ ਕਹਿਣ ਵਾਸਤੇ ਫੋਨ ਕੀਤਾ ਵੀ ਜੇ ਤੁਸੀਂ ਕੱਲ ਆਓਗੇ ਤਾਂ ਠੀਕ ਆ, ਨਹੀਂ ਤਾਂ ਬਸ ਫਿਰ ਮੇਰੀ ਲਾਸ਼ ਹੀ ਆਊਗੀ। ਠੀਕ ਹੈ ਡੈਡੀ, ਮੈਂ ਹੋਰ ਇੰਤਜ਼ਾਰ ਨਹੀਂ ਕਰ ਸਕਦੀ ਹੁਣ। ਜੇ ਹੁਣ ਵੀ ਮੰਮੀ ਡੈਡੀ ਨਾ ਆਏ ਨਾ, ਤਾਂ ਸੱਚੀ ਮੈਂ ਕੁਝ ਖਾ ਕੇ ਹੀ ਮਰ ਜਾਣਾ, ਕਿਉਂਕਿ ਮੈਂ ਐਸੀ ਜ਼ਿੰਦਗੀ ਜੀਣੀ ਵੀ ਨਹੀਂ ਜਿੱਥੇ ਆਪਦਾ ਬੰਦਾ ਹੀ ਨਾ ਸਾਥ ਦੇਵੇ।
ਕਿਆ ਕਿਉਂ ਨਹੀਂ ਯਕੀਨ ਮੰਨਦੇ ਹੁੰਦੇ? ਆਪਣੇ ਆਪ ਤੇ ਵੀ ਯਕੀਨ ਨਹੀਂ ਹੁੰਦਾ ਤੁਹਾਨੂੰ।
ਨਾ ਗੱਡੀ ਐਡੀ ਦੂਰ ਖੜਾ ਕੇ ਤੁਰ ਕੇ ਆਉਣਾ ਜ਼ਰੂਰੀ ਸੀਗਾ?
ਉਹ ਸਮਝਿਆ ਕਰ ਮਾੜਾ ਮੋਟਾ, ਆ ਮਾੜਾ ਮੋਟਾ ਨਾ, ਪੁਲਿਸ ਵਾਲੇ ਦੇ ਘਰ ਵਾਲੀ ਆਂ, ਪੁਲਿਸ ਵਾਲਿਆਂ ਦਾ ਵੀ ਦਿਮਾਗ ਚਲਾ ਲਿਆ ਕਰ।
ਜਦੋਂ ਮੈਂ ਪੁਲਿਸ ਵਾਲਿਆਂ ਵਾਲਾ ਦਿਮਾਗ ਚਲਾਉਂਦੀ ਸੀਗੀ ਨਾ, ਉਦੋਂ ਤੁਹਾਡਾ ਮੂੰਹ ਨਹੀਂ ਸੀਗਾ।
ਮੇਰੀ ਗੱਲ ਸੁਣ, ਅੱਜ ਨਾ ਮੇਰਾ ਇਰਾਦਾ ਆ।
ਦੇਖ ਲੈ ਕਿੰਨਾ ਪਿਆਰ ਹੈਗਾ ਉਹਨਾਂ 'ਚ, ਦੇਖ ਲੈ ਬਜ਼ੁਰਗ ਵੀ ਹੋ ਗਏ ਨੇਗੇ।
ਉਹ ਤੂੰ ਗੱਲ ਸੁਣ ਮੇਰੀ, ਇੱਥੇ ਪਿਆਰ ਦੀਆਂ ਗੱਲਾਂ ਕਰਨ ਲੱਗ ਗਈ, ਘਰੇ ਤੈਨੂੰ ਪਿਆਰ ਨਹੀਂ ਔੜਦਾ ਹੁੰਦਾ। ਮੇਰੀ ਗੱਲ ਸੁਣ, ਉਹ ਗੱਡੀ ਦੂਰ ਖੜਾਉਣ ਦਾ ਨਾ ਕੰਮ ਇਹ ਆ ਵੀ ਜੇ ਆਂਟੀ ਅੱਜ ਘਰੇ ਹੋਈ ਨਾ, ਅੱਜ ਉਹਨੂੰ ਲੈ ਕੇ ਹੀ ਚੱਲਾਂਗੇ ਆਪਾਂ।
ਉਹ ਤਾਂ ਲੈ ਕੇ ਚੱਲਾਂਗੇ। ਤੁਹਾਡੇ ਵਰਗੇ ਨੇ ਇੱਥੋਂ ਤੱਕ ਕਿੱਥੇ ਉੱਪੜਨਾ ਹੈ, ਪਹਿਲਾਂ ਵਾਲੀਆਂ ਪੀੜ੍ਹੀਆਂ ਹੀ ਸੀ ਜਿਹਨਾਂ 'ਚ ਇੰਨਾ ਪਿਆਰ ਸੀਗਾ।
ਉਹ ਚੱਲ ਚੰਗਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਆਏ ਸੀ ਬਈ?
ਵੀਰੇ, ਅਸੀਂ ਆਂਟੀ ਨੂੰ ਮਿਲਣਾ ਸੀਗਾ।
ਉਹ ਤਾਂ ਹੈ ਨਹੀਂ ਗੇ।
ਹੈ ਨਹੀਂ ਗੇ?
ਹੈ ਨਹੀਂ ਗੀ? ਕਿੱਥੇ ਗਈ?
ਹੈ ਨਹੀਂ ਗੇ, ਉਹ ਤਾਂ ਗਏ ਹੋਏ ਆ ਕੰਮ ਬਈ।
ਕੰਮ?
ਕਦੋਂ ਕੁ ਆ ਜਾਣਗੇ?
ਹਾਂ। ਉਹ ਟਾਈਮ ਲਾਉਣਗੇ, ਉਹ ਤਾਂ ਬਈ ਸ਼ਾਮ ਤੱਕ ਆਉਣਗੇ।
ਸ਼ਾਮ ਤੱਕ?
ਹਾਂ।
ਰਿਸ਼ਤੇਦਾਰੀ ਚ ਗਏ ਆ ਕਿਤੇ?
ਨਹੀਂ, ਇੱਥੇ ਹੀ ਗਏ ਹੋਏ ਆ, ਰਿਸ਼ਤੇਦਾਰੀ ਚ ਨਹੀਂ ਗਏ।
ਚੱਲ ਆਪਾਂ ਐਂ ਕਰਦੇ ਆਂ।
ਇੱਥੇ ਕਿੱਥੇ ਗਏ ਵੇ ਆ?
ਇੱਥੇ ਕੰਮ ਗਏ ਹੋਏ ਆ ਬਈ ਮਾੜਾ ਜਿਹਾ। ਕਿਵੇਂ, ਕੀ ਹੋ ਗਿਆ, ਕੰਮ ਸੀ ਕੋਈ?
ਆਪਾਂ ਦੇਖ ਲੈਂਦੇ ਆ, ਕੋਈ ਗੱਲ ਨਹੀਂ। ਵੀਰੇ, ਅੰਦਰ ਆ ਜਾਈਏ?
ਲੈ, ਐਂ ਕਿਵੇਂ ਅੰਦਰ ਆ ਜਾਈਏ ਬਈ, ਜਦੋਂ ਮੈਂ ਤੁਹਾਨੂੰ ਕਹੀ ਜਾਂਦਾ ਵੀ ਕੰਮ ਗਏ ਹੋਏ ਆ। ਤੁਸੀਂ ਅੰਦਰ ਆ ਗਏ, ਮੈਂ ਤਾਂ ਆਪ ਕੰਮ ਜਾ ਕੇ ਆਉਂਦਾ ਸੀ।
ਚੱਲ ਫਿਰ ਐਂ
ਉਹ ਮੇਰੀ ਗੱਲ ਸੁਣ।
ਅਸੀਂ ਵੇਟ ਕਰ ਲੈਂਦੇ ਆ ਥੋੜਾ ਟਾਈਮ, ਬਹਿ ਜਾਂਗੇ।
ਖੜ ਜਾ ਇੱਕ ਮਿੰਟ, ਤੂੰ ਮੈਨੂੰ ਐਂ ਦੱਸ ਵੀ ਇੱਥੇ ਕਿੱਥੇ ਗਏ ਵੇ ਆ ਉਹ, ਅਸੀਂ ਉੱਥੇ ਮਿਲ ਲੈਂਦੇ ਆ ਜਾ ਕੇ।
ਇੱਥੇ ਮੈਨੂੰ ਵੀ ਦੱਸ ਕੇ ਨਹੀਂ ਗਏ ਬਈ, ਫਿਰ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਦਾ ਜੇ ਮੈਨੂੰ ਦੱਸ ਕੇ ਗਏ ਹੁੰਦੇ।
ਚੱਲ ਐਂ ਕਰ ਵੀਰੇ, ਅਸੀਂ ਅੰਦਰ ਨਹੀਂ ਆਉਂਦੇ, ਸਾਨੂੰ ਬਾਹਰ ਦੇ ਦੇ ਮੰਜਾ, ਅਸੀਂ ਬਾਹਰ ਥੋੜਾ ਟਾਈਮ ਵੇਟ ਕਰ
ਫੇਰ ਉਹੀ ਗੱਲ ਭੈਣੇ, ਜਦੋਂ ਮੈਂ ਕਹੀ ਜਾਂਦਾ ਮੈਂ ਵੀ ਕੰਮ ਜਾ ਕੇ ਆਉਣਾਗਾ। ਬਾਹਰ ਕਿਵੇਂ ਬੈਠੋਗੇ ਤੇ ਕੀ ਕਰੋਗੇ?
ਵੀਰੇ ਲਾ ਜਾ ਬਾਹਰ।
ਨਾਲੇ ਬਾਹਰ ਬਹਿ ਕੇ ਕੀ ਕਰੋਗੇ ਇੱਥੇ ਤੁਸੀਂ? ਐਵੇਂ ਚੰਗਾ ਜਿਹਾ ਨਹੀਂ ਲੱਗਦਾ ਹਨਾ, ਤੁਸੀਂ ਇੱਥੇ ਬਾਹਰ ਬੈਠੋਗੇ ਤਾਂ ਕਰਕੇ ਫਿਰ ਵਧੀਆ ਨਹੀਂ ਲੱਗਦਾ ਗਾ। ਮੈਂ ਵੀ ਕੰਮ ਜਾ ਕੇ ਆਉਂਦਾ ਸੀਗਾ।
ਵੀਰੇ ਵਧੀਆ ਨੂੰ ਤਾਂ ਕੀ ਆ, ਪਤਾ ਕੀ ਆ, ਮੇਰੀ ਗੱਲ ਸੁਣ, ਤੂੰ ਮੇਰੇ ਛੋਟੇ ਭਰਾਵਾਂ ਵਰਗਾ ਗਾ, ਤੂੰ ਸਮਝਣ ਦੀ ਕੋਸ਼ਿਸ਼ ਕਰ।
ਹਾਂ ਭੈਣੇ, ਉਹ ਤਾਂ ਹੈਗਾ ਗਾ।
ਅਸਾਂ ਨਾ ਆਂਟੀ ਨੂੰ ਮਿਲਣਾ ਸਾਡਾ ਬੜਾ ਜ਼ਰੂਰੀ ਆ।
ਸਮਝੀ ਜਾਂਦਾ ਭੈਣੇ ਮੈਂ ਤਾਂ। ਫਿਰ ਹੈ ਨਹੀਂ ਗੇ ਭੈਣੇ ਉਹ, ਕੋਈ ਗੱਲ ਨਹੀਂ, ਜਦੋਂ ਆ ਗਏ ਨਾ ਉਦੋਂ ਮੈਂ ਤੁਹਾਨੂੰ ਦੱਸ ਦੂੰਗਾ।
ਕੋਈ ਨੰਬਰ ਹੋਵੇ ਆਂਟੀ ਕੋਲ?
ਨਹੀਂ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਨੰਬਰ ਦੇ ਜਾਓ, ਮੈਂ ਫੋਨ ਕਰ ਦੂੰਗਾ, ਕੋਈ ਨਹੀਂ।
ਨਹੀਂ ਨਹੀਂ, ਤੂੰ ਦੇ ਦੇ ਨਾ ਨੰਬਰ ਸਾਨੂੰ ਆਪਦਾ, ਅਸੀਂ ਸਾਡੀ ਗੱਲ ਕਰਾ ਦੀਂ।
ਤੁਸੀਂ ਦੇ ਜਾਓ, ਕੋਈ ਗੱਲ ਨਹੀਂ, ਮੈਂ ਕਰਾ ਦੂੰਗਾ ਭੈਣੇ, ਜੇ ਤੁਹਾਨੂੰ ਕਹੀ ਜਾਂਦਾ ਗਾ।
ਅੱਛਾ।
ਜੇ ਤੁਸੀਂ ਬਾਹਲਾ ਕਰਦੇ ਹੋ ਤਾਂ ਹਾਂ।
ਤੇ ਓਦਾਂ ਆਂਟੀ ਠੀਕ ਤਾਂ ਹੈਗੇ ਆ?
ਹਾਂ, ਉਹ ਤਾਂ ਠੀਕ ਨੇ, ਮੈਂ ਹੈਗਾ ਗਾ ਭੈਣੇ ਉਹਨਾਂ ਕੋਲੇ, ਤੁਸੀਂ ਟੈਨਸ਼ਨ ਨਾ ਲਓ।
ਵੀਰੇ ਮੈਂ
ਧਿਆਨ ਰੱਖਣ ਵਾਸਤੇ ਹੀ ਰਹਿਣਾ ਮੈਂ ਉਹਨਾਂ ਦਾ ਇੱਥੇ।
ਐ ਮਾੜਾ ਮੋਟਾ ਵੀ ਨਹੀਂ ਦੱਸ ਕੇ ਗਏ ਵੀ ਗਏ ਕਿੱਥੇ ਆ ਉਹ?
ਨਾ ਨਾ, ਕਿਤੇ ਨਹੀਂ ਗਏ, ਕੁਛ ਨਹੀਂ ਦੱਸਿਆ ਬਈ ਮੈਨੂੰ ਤਾਂ।
ਹੈ ਵੀਰੇ?
ਮੈਂ ਤਾਂ ਸੁੱਤਾ ਪਿਆ ਸੀਗਾ ਜਦੋਂ ਗਏ ਆ ਉਹ।
ਚੱਲ ਆਪਾਂ ਤਾਂ ਅੰਦਰ ਵੜ ਕੇ ਗੱਲ ਕਰ ਲੈਂਦੇ ਆ।
ਮੈਂ ਜਾਂਦਾ ਸੀਗਾ ਬਈ, ਮਾੜਾ ਜਿਹਾ ਇੱਥੇ ਦੱਸ ਦੋ ਕੀ ਗੱਲ ਆ।
ਚੱਲ ਵੀਰੇ, ਇੱਕ ਮਿੰਟ ਮੇਰੀ ਗੱਲ ਸੁਣ ਲੈ ਫਿਰ।
ਹਾਂ ਭੈਣੇ, ਤੂੰ ਦੱਸ।
ਵੀਰੇ, ਤੂੰ ਤੇ ਤੇਰੀ ਮੰਮੀ ਤਾਂ ਮਿਲ ਆਏ ਸੀ ਮਨਿੰਦਰ ਨੂੰ, ਤੇ ਤੂੰ ਆਪਦੀ ਮਾਮੀ ਨੂੰ ਵੀ ਮਿਲਾ ਦੇ ਨਾ।
ਹਾਂ ਬਈ।
ਭੈਣੇ, ਤੁਹਾਨੂੰ ਇੰਨਾ ਕੀ ਜ਼ਰੂਰੀ ਆ? ਪਹਿਲਾਂ ਮੈਨੂੰ ਐਂ ਦੱਸੋ ਤੁਸੀਂ।
ਉਹ ਜ਼ਰੂਰੀ ਨਹੀਂ
ਜਦੋਂ ਬਾਈ ਮੈਂ
ਪਤਾ ਗੱਲ ਕੀ ਆ?
ਭਰਾਵਾ।
ਤੁਹਾਨੂੰ ਕਹੀ ਜਾਨਾ ਗਾ ਵੀ ਯਾਰ ਗਏ ਹੋਏ ਆ, ਫਿਰ ਤੁਸੀਂ ਉਹੀ ਗੱਲਾਂ ਕਰੀ ਜਾਂਦੇ ਹੋ।
ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ ਵੀਰੇ, ਜਦੋਂ ਤੁਸੀਂ ਆਏ ਸੀ ਨਾ, ਮਨਿੰਦਰ ਨੂੰ ਬਹੁਤ ਚਾਅ ਚੜਿਆ ਸੀਗਾ। ਇੱਕ ਵਾਰ ਜੇ ਤੁਸੀਂ ਉਹਦੀ ਮੰਮੀ ਨੂੰ ਵੀ ਮਿਲਾ ਦਿੰਦੇ, ਸ਼ਾਇਦ ਜਿਹੜੀਆਂ ਉਹਦੀਆਂ ਦਿਲ ਦੀਆਂ ਰੀਝਾਂ ਨੇ ਉਹ ਪੂਰੀਆਂ ਹੋ ਜਾਣ। ਦੇਖ, ਤੂੰ ਉਹਦਾ ਭਰਾ ਗਾ, ਤੈਥੋਂ ਵੱਧ ਉਹਨੂੰ ਕੌਣ ਸਮਝ ਸਕਦਾ? ਫਿਰ ਤੂੰ ਭਰਾ ਵਾਲਾ ਫਰਜ਼ ਵੀ ਨਿਭਾ ਨਾ, ਉਹਨਾਂ ਨੂੰ ਮਾਵਾਂ ਧੀਆਂ ਨੂੰ ਮਿਲਾ।
ਚੱਲ ਭੈਣ ਦੀ ਤਾਂ ਗੱਲ ਛੱਡ ਬਈ, ਉਹਨੂੰ ਜਵਾਕੜੀ ਦਾ ਕੀ ਕਸੂਰ ਆ ਤੇਰੀ ਭਾਣਜੀ ਦਾ? ਉਹਨੂੰ ਤਾਂ ਆਪਦੀ ਨਾਨੀ ਨਾਲ ਮਿਲਾ ਦੇ, ਬਹੁਤ ਵੱਡਾ ਪੁੰਨ ਲੱਗ ਜੂ ਬਾਈ ਤੈਨੂੰ। ਨਿੱਤ ਸਵਾਲ ਕਰਦੀ ਆ, ਮੰਮੀ ਨਾਨੀ ਕਿੱਥੇ ਆ, ਮੈਂ ਨਾਨੀ ਨੂੰ ਮਿਲਣਾ। ਮੈਨੂੰ ਇੱਕ ਵਾਰੀ ਉਹਦਾ ਕਸੂਰ ਦੱਸ ਦੇ, ਅਸੀਂ ਚੁੱਪਚਾਪ ਤੇਰੇ ਘਰੋਂ ਚਲ ਜਾਂਗੇ।
ਉਹ ਹੈਲੋ, ਗੱਲ ਸੁਣ ਮੇਰੀ, ਆ ਭੈਣ ਤੇ ਭਾਣਜੇ ਵਾਲੇ ਪ੍ਰਵਚਨ ਜੇ ਨਾ ਕਿਸੇ ਹੋਰ ਨੂੰ ਦੇਈਂ। ਤੂੰ ਗੱਲਾਂ ਤਾਂ ਐਂ ਕਰੀ ਜਾਂਦਾ ਜਿਵੇਂ ਅਸੀਂ ਵਿਆਹੀ ਹੋਵੇ ਬਈ ਯਾਰ। ਜੇ ਅਸੀਂ ਆਪਦੇ ਹੱਥੀਂ ਕੀਤਾ ਹੁੰਦਾ ਨਾ ਸਾਰਾ ਕੁਝ, ਵਿਆਹੀ ਹੁੰਦੀ ਆ ਸਾਰਾ ਘਰ ਕੋਡਾ ਕਰ ਦਿੰਦੇ।
ਫੇਰ ਕੀ ਹੋ ਗਿਆ ਵੀਰੇ, ਉਹ ਵੀ ਤਾਂ ਤੇਰੀ ਭੈਣ ਹੀ ਹੈਗੀ।
ਬਾਈ ਕੱਲ੍ਹ ਨੂੰ ਜੇ ਤੇਰਾ ਵਿਆਹ ਹੋ ਜੇ, ਕੱਲ੍ਹ ਨੂੰ ਤੇਰੇ ਕੁੜੀ ਹੋ ਜੇ, ਉਹਦੇ ਤੋਂ ਗਲਤੀ ਹੋ ਜੇ, ਉਹਦੇ ਨਾਲ ਵੀ ਐਂ ਕਰੇਗਾ ਫਿਰ?
ਐਂ ਕਰਾਂਗੇ ਬਈ ਅਸੀਂ ਤਾਂ। ਨਾਲੇ ਭੈਣੇ ਇੱਕ ਮਿੰਟ ਚੁੱਪ ਕਰ ਤੂੰ। ਤੂੰ ਤਾਂ ਯਾਰ ਉਹੀ ਗੱਲ ਫਿਰ ਯਾਰ, ਤੂੰ ਵਾਰੀ ਵਾਰੀ ਉਹੀ ਗੱਲਾਂ ਹੀ ਕਰੀ ਜਾਂਦਾ ਗਾ। ਜੇ ਤੇਰੀ ਭੈਣ ਹੁੰਦੀ ਤੂੰ ਜਰ ਲੈਂਦਾ ਯਾਰ, ਤੇਰੀ ਭੈਣ ਭੱਜ ਜਾਂਦੀ ਕਿਸੇ ਨਾਲ? ਐਂ ਦੱਸ ਤੂੰ ਪਹਿਲਾਂ ਮੈਨੂੰ।
ਵੀਰੇ
ਮੇਰੀ
ਇੱਕ ਮਿੰਟ ਭੈਣੇ,
ਮੇਰੀ ਗੱਲ
ਗੱਲ ਸੁਣ, ਬਕਵਾਸ
ਇੱਕ ਮਿੰਟ ਚੁੱਪ ਕਰ, ਤੇਰੀ ਅਸੀਂ ਇੱਜ਼ਤ ਕਰਦੇ ਆ,
ਆ ਮੇਰੀ ਗੱਲ ਸੁਣ,
ਨਾ ਕਰ, ਇੱਥੋਂ ਤੱਕ ਗੱਲ ਨਾ ਲੈ ਕੇ ਜਾ।
ਇੱਕ ਮਿੰਟ ਚੁੱਪ ਕਰ। ਜਰ ਲੈਂਦਾ ਤੂੰ ਐਂ ਦੱਸ ਪਹਿਲਾਂ ਯਾਰ, ਤੁਸੀਂ ਉਹਦੀ ਆ ਜਾਂਦੇ ਹੋ ਗੇੜਾ ਜਿਹਾ ਦੇ ਕੇ ਬਈ ਯਾਰ।
ਮੇਰੀ ਨਹੀਂ ਨਹੀਂ, ਓਹੋ ਵੀਰੇ ਗੁੱਸਾ ਨਾ ਕਰ, ਉਹ ਤਾਂ ਚੱਲ ਵੱਧ ਘੱਟ ਬੋਲਿਆ ਗਿਆ ਉਹ ਤਾਂ ਨਾ, ਚੱਲ ਕੋਈ ਨਾ। ਵੈਸੇ ਚੱਲ ਆਂਟੀ ਨੂੰ ਮਿਲਣ ਨੂੰ ਦਿਲ ਕਰਦਾ ਸੀਗਾ, ਅਸੀਂ ਫੇਰ ਆ ਜਾਂਗੇ ਕਦੇ। ਤੂੰ ਦੱਸ ਦੇ ਕਿੰਨੇ ਕੁ ਟਾਈਮ ਤੱਕ ਆ ਜਾਣਗੇ, ਅਸੀਂ ਸ਼ਾਮ ਨੂੰ ਗੇੜਾ ਮਾਰ ਲੈਨੇ ਹੈਗੇ।
ਕੋਈ ਗੱਲ ਨਹੀਂ ਭੈਣੇ, ਸ਼ਾਮ ਨੂੰ ਆ ਜਿਓ ਤੁਸੀਂ, ਮੈਂ ਤੁਹਾਨੂੰ ਫੋਨ ਕਰ ਦੂੰਗਾ।
ਉਹ ਵੀਰੇ ਗੁੱਸਾ ਨਾ ਕਰੀ।
ਕੋਈ ਗੱਲ ਨਹੀਂ, ਗੁੱਸੇ ਦੀ ਗੱਲ ਨਹੀਂ ਹੈਗੀ ਭੈਣੇ।
ਹਾਂ,
ਜਰ ਲੈਂਦਾ ਦੱਸ ਬਈ?
ਨਹੀਂ ਨਹੀਂ ਵੀਰੇ, ਸਹੀ ਗੱਲ ਆ, ਤੂੰ ਕੋਈ ਨਹੀਂ ਜਰਦਾ ਹੁੰਦਾਗਾ, ਭਟਕਣਾ ਨਾ, ਅਸੀਂ ਆਂਟੀ ਨੂੰ ਮਿਲਣਾਗਾ ਬਸ, ਆਂਟੀ ਨੂੰ ਮਿਲਾ ਦੀ।
ਕੋਈ ਗੱਲ ਨਹੀਂ, ਬਾਹਰ ਗਏ ਹੋਏ ਆ ਉਹ, ਮਿਲਾ ਦੂੰਗਾ ਮੈਂ।
ਚੱਲ ਆ ਜਾ ਕੰਮੂ।
ਵਗ ਜਾਓ ਤੁਸੀਂ। ਉਹਦੀ ਆ ਜਾਣਗੇ ਦੇ ਕੇ ਗੇੜਾ ਜਾ। ਮਨਿੰਦਰ ਮਨਿੰਦਰ ਮਨਿੰਦਰ, ਇਹਨਾਂ ਨੂੰ ਬਾਹਲਾ ਹੇਜ ਆਉਂਦਾ ਮਨਿੰਦਰ ਦਾ।
ਨਾ ਤੁਹਾਨੂੰ ਬੋਲਣਾ ਜ਼ਰੂਰੀ ਸੀ, ਥੋੜਾ ਠੰਡੇ ਰਹਿ ਲਓ।
ਤੈਨੂੰ ਲੱਗਦਾ ਵੀ ਉਹ ਮਨਿੰਦਰ ਦੀ ਮਾਂ ਨਾਲ ਮਿਲਣ ਦੇ ਦੂਗਾ? ਉਹਦੀਆਂ ਨਾ ਸਾਰੀਆਂ ਚਾਲਾਂ ਸਮਝੀ ਜਾਂਦਾ ਮੈਂ। ਉਹ ਬੋਲਦਾ ਦੇਖ ਲੈ ਕਿੱਥੋਂ ਆ, ਤੂੰ ਝਾਕੀ ਜਾਣ ਦੇ।
ਮੇਰੀ ਗੱਲ ਤਾਂ ਸੁਣ ਲਓ, ਝਾਕੀ ਜਾਂਦਾ ਝਾਕੀ, ਚੁੱਪ ਕਰ ਜਾ, ਮੇਰੀ ਗੱਲ ਤਾਂ ਸੁਣ ਲਓ। ਫਿਰ ਆਂਟੀ ਨੂੰ ਮਿਲਣ ਵਾਸਤੇ ਮਾੜਾ ਮੋਟਾ ਤਾਂ ਆਪਾਂ ਨੂੰ ਠੰਡੇ ਰਹਿਣਾ ਪੈਣਾਗਾ। ਹੁਣ ਆਪਾਂ ਇੱਥੇ ਲੜ ਪਏ, ਉਹਦੇ ਗਲ 'ਚ ਹੱਥ ਪਾ ਲਈਏ?
ਕੰਮੋਂ ਗਲ 'ਚ ਹੱਥ ਪਾਉਣ ਵਾਲੀ ਗੱਲ ਨਹੀਂ ਹੈਗੀ, ਗੱਲ ਜਨਾਨੀਆਂ ਵਾਲੀ ਸੋਚੀ ਜਾਂਦੀ ਆ ਤੂੰ, ਬੰਦਿਆਂ ਵਾਲੀ ਗੱਲ ਨਹੀਂ ਸੁਣਦੀ।
ਉਹ ਝਾਕੀ ਜਾਂਦਾਗਾ।
ਜਿਹੜਾ ਦਿਮਾਗ ਉਹ ਚਲਾਈ ਜਾਂਦਾ ਨਾ, ਉਹ ਬਹੁਤ ਗਾਹਾਂ ਲੰਘਿਆ ਖੜਾ, ਤੂੰ ਉੱਥੋਂ ਤੱਕ ਨਹੀਂ ਸੋਚਦੀ ਹੈਗੀ।
ਮੈਂ ਨਹੀਂ ਸਮਝੀ ਕਿਵੇਂ ਗਾਹਾਂ ਲੰਘਿਆ ਖੜਾ।
ਉਹ ਆਪਾਂ ਨੂੰ ਮਿਲਣ ਦੇਣਾ ਹੀ ਨਹੀਂ ਚਾਹੁੰਦਾ।
ਇਹ ਵੀ ਗੱਲ ਸਹੀ ਹੈ ਹਨਾ।
ਨਾਲੇ ਇੱਕ ਗੱਲ ਅੱਜ ਇਹਦੀ ਜ਼ੁਬਾਨ ਤੋਂ ਕਲੀਅਰ ਹੋ ਗਈ ਵੀ ਇਹੀ ਰੋਕੀ ਜਾਂਦੇ ਆ। ਸ਼ਾਇਦ ਮਨਿੰਦਰ ਦੀ ਮਾਂ ਮਨਿੰਦਰ ਨੂੰ ਮਿਲਣ ਲਈ ਤਿਆਰ ਆ ਗਈ। ਮੈਨੂੰ ਨਾ ਦਾਲ 'ਚ ਹੁਣ ਬਾਹਲਾ ਵੱਡਾ ਕਾਲਾ ਲੱਗਣ ਲੱਗ ਗਿਆ।
ਉਹ ਸਾਰੂ ਹੀ ਦਾਲ ਕਾਲੀ, ਉਹ ਤਾਂ ਪਤਾ ਹੀ ਹੈਗਾ ਵੀ ਜ਼ਮੀਨ ਜਾਇਦਾਦ ਹੜੱਪਣਾ ਚਾਹੁੰਦੇ ਆ। ਚੱਲ ਕੋਈ ਨਾ, ਆ ਜਾ ਗੱਡੀ 'ਚ ਬਹਿ ਕੇ ਗੱਲ ਕਰਦੇ ਆ। ਖੋਲੋ।
ਰੌਲਾ ਜਿਹਾ ਕਿਹਦਾ ਪਈ ਜਾਂਦਾ ਹੈ? ਬਾਹਰ ਦੇਖਾਂ ਤਾਂ ਸਹੀ। ਕੌਣ ਸੀ ਪੁੱਤ?
ਉਹ ਮੰਮੀ, ਉਹ ਤਾਂ ਘਰ ਜਾ ਪੁੱਛਦੇ ਸੀਗੇ ਕਿਸੇ ਦਾ, ਪਤਾ ਨਹੀਂ ਕੌਣ ਸੀਗੇ, ਮੈਂ ਤਾਂ ਜਾਣਦਾ ਨਹੀਂ ਸੀਗਾ।
ਤੇ
ਉਹ ਘਰ ਜਾ ਪੁੱਛਦੇ ਸੀਗੇ ਤੇ ਮੈਂ ਕਿਹਾ ਬਈ ਅੱਗੇ ਪਤਾ ਕਰ ਲੈ, ਮੈਨੂੰ ਤਾਂ ਪਤਾ ਨਹੀਂ।
ਤੂੰ ਮੈਨੂੰ ਬੁਲਾ ਲੈਂਦਾ ਪੁੱਤ, ਤੂੰ ਤਾਂ ਇੱਥੇ ਕਿਸੇ ਨੂੰ ਜਾਣਦਾ ਨਹੀਂ, ਮੈਂ ਸਾਰਿਆਂ ਦੇ ਨਾਂ ਜਾਣਦੀ ਆ, ਮੈਂ ਵਿਚਾਰਿਆਂ ਨੂੰ ਦੱਸ ਦਿੰਦੀ।
ਓਹੋ, ਉਹ ਫਿਰ ਮੈਨੂੰ ਆਏ ਸੀ, ਮੈਂ ਕੀ ਪਤਾ ਉਹ ਬਾਹਰੋਂ ਸੀਗੇ ਕੋਈ, ਐਂ ਤਾਂ ਹੁਣ ਆਪਾਂ ਨੂੰ ਵੀ ਨਹੀਂ ਪਤਾ।
ਪੁੱਤ ਰਿਸ਼ਤੇਦਾਰ ਤਾਂ ਬਾਹਰੋਂ ਹੀ ਆਉਂਦੇ ਹੁੰਦੇ ਨੇ, ਚੱਲ ਇੱਥੇ ਕਿਸੇ ਦਾ ਘਰ ਜਾਣਦੇ ਹੋਣੇ।
ਮੈਨੂੰ ਆਏ ਸੀਗਾ, ਮੈਂ ਕਿਹਾ ਤੂੰ ਅੰਦਰ ਪਈ ਪਈ ਹੋਏਗੀ, ਮੈਂ ਫਿਰ ਤਾਂ ਨਹੀਂ, ਮੈਂ ਕਾਹਦੇ ਵਾਸਤੇ ਆਪਾਂ ਕੀ ਕਰਨਾ।
ਨਹੀਂ, ਮੈਂ ਤਾਂ ਉਹ ਮਗਰਲੇ ਪਾਸੋਂ ਕੂੜਾ ਜਿਹਾ ਕੱਢੀ ਜਾਂਦੀ ਸੀ, ਮਤਲਬ ਜਦੋਂ ਇੱਥੇ ਆਈ ਮੈਨੂੰ ਹੁਣ ਆਵਾਜ਼ ਜੀ ਸੁਣੀ, ਮੈਂ ਕਿਹਾ ਦੇਖਾਂ ਤਾਂ ਸਹੀ ਬਾਹਰ ਕੌਣ ਹੈ।
ਅੱਛਾ,
ਮੈਂ ਕਿਹਾ
ਨਹੀਂ ਕੋਈ ਗੱਲ ਨਹੀਂ, ਚੱਲ ਮੈਂ ਉਹ ਤਾਂ ਕਹਿਤਾ ਸੀ, ਮੈਂ ਕਿਹਾ ਬਈ ਅੱਗੇ ਪਤਾ ਕਰ ਲੈ, ਸਾਨੂੰ ਤਾਂ ਪਤਾ ਨਹੀਂ।
ਹਾਂ ਪੁੱਤ, ਚੱਲ ਆਇਆ ਵੀ ਵਿਚਾਰੇ ਭਾਲਦੇ ਫਿਰਨਗੇ, ਜੇ ਮੈਨੂੰ ਕਿਸੇ ਦੇ ਨਾਂ ਦਾ ਪਤਾ ਹੁੰਦਾ ਤਾਂ ਮੈਂ ਘਰੇ ਹੀ ਛੱਡ ਆਉਂਦੀ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਆਪਾਂ ਕੀ ਲੈਣਾ ਵਾ, ਤੂੰ ਇੰਨੀ ਨਾ ਟੈਨਸ਼ਨ ਲਿਆ ਕਰ, ਆਪਾਂ ਨੂੰ ਕੀ ਪਤਾ ਕੌਣ ਸੀ ਕੌਣ ਨਹੀਂ ਉਹ।
ਹਾਂ, ਟੈਨਸ਼ਨ ਨਹੀਂ ਪੁੱਤ, ਜੇ ਕੋਈ ਆਪਣੇ ਰਿਸ਼ਤੇਦਾਰ ਆਵੇ ਉਹਨਾਂ ਨੂੰ ਘਰ ਦਾ ਨਾ ਪਤਾ ਹੋਵੇ, ਆਂਢ ਗੁਆਂਢ ਦੱਸ ਹੀ ਦਿੰਦਾ ਭਾਈ ਆਹ ਹੈ, ਹੈਂ। ਤੇ ਆਏ ਹੁਣ ਵਿਚਾਰੇ ਫਿਰਦੇ ਰਹਿਣਗੇ।
ਚੱਲ ਕੋਈ ਨਹੀਂ, ਚੱਲ ਉਹ ਤਾਂ ਮੈਂ ਉਹਨੂੰ ਭੇਜਤੇ ਸੀ ਬਾਗੇ, ਉਹ ਤਾਂ ਗੱਡੀ ਲੈ ਕੇ ਆਏ ਸੀਗੇ।
ਅੱਛਾ, ਗੱਡੀ ਲੈ ਕੇ ਆਏ ਸੀ ਨਾ, ਗਏ ਕਿੰਨਾਂ ਦੇ ਇੱਥੇ ਆਪਣੇ ਲਵੇ ਲਾਉਣੇ ਕਿਸੇ ਘਰ ਦੇ ਗਏ?
ਹਾਂ, ਕਾਫੀ ਵੱਡੀ ਸਾਰੀ ਗੱਡੀ ਸੀ। ਨਾ ਨਾ, ਇੱਧਰ ਗਲੀ ਚ ਮੁੜ ਗਏ, ਪਤਾ ਨਹੀਂ ਕਾਫੀ ਦੂਰ ਜੇ ਆਏ ਸੀ ਮੈਨੂੰ ਲੱਗਦਾ। ਹਾਂ
ਅੱਛਾ, ਚੱਲ ਕੋਈ ਨਾ, ਫਿਰ ਕਿਸੇ ਦੇ ਬਾਗੇ ਹੋਣੇ। ਚੰਗਾ ਫਿਰ।
ਚੱਲ ਠੀਕ ਆ ਮੰਮੀ, ਅੰਦਰ ਹੀ ਜਾਣਾ ਮੰਮੀ।
ਹਾਂ ਚੰਗਾ ਪੁੱਤ, ਵਗ ਜਾ ਅੰਦਰ, ਮੈਂ ਕੂੜਾ ਜਿਹਾ ਚੱਕਦੀ ਸੀ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ ਲਾਡੀ ਪੁੱਤ?
ਠੀਕ ਹੈ ਮਾਂ, ਵਧੀਆ, ਤੂੰ ਦੱਸ ਕਿਵੇਂ ਆ ਮਾਮਾ ਹੁਣ?
ਮਾਮਾ ਕਿਵੇਂ ਹੋਣਾ ਸੀ ਭਾਈ, ਬਸ ਬਾਵਾ ਜਿਹਾ ਹੀ ਹੈਗਾ ਆ, ਥੌਲੀ ਥੋੜੀ ਜਿਹੀ ਕਰਾਈ ਜਾਂਦਾ, ਵਿੱਚ ਦਵਾਈ ਬੂਟੀ ਲਈ ਜਾਂਦਾ। ਹੁਣ ਕੀੜਾ ਛੋ ਗਿਆ, ਹੁਣ ਕੀ ਪਤਾ ਭਾਈ ਕਿਹੋ ਜਿਹਾ ਜਾਨਵਰ ਸੀ, ਜ਼ਹਿਰੀਲੇ ਵੀ ਵੱਧ ਹੁੰਦੇ ਨੇ ਵਿੱਚ ਵਿੱਚ।
ਉਹ ਮਾਂ ਮੇਰੀ ਗੱਲ ਸੁਣੋ, ਤੁਸੀਂ ਬਾਬਿਆਂ ਦੇ ਵੱਸ ਨਾ ਜਾਓ, ਤੁਸੀਂ ਡਾਕਟਰ ਦੇ ਕੋਲੇ ਜਾਓ, ਚੰਗੇ ਦੇ ਕੋਲੇ।
ਡਾਕਟਰਾਂ ਤੋਂ ਵੀ ਦਵਾਈਆਂ ਲਈ ਜਾਂਦਾ ਵਿਚਾਰਾ, ਚੱਲ ਸਾਰੇ ਵਹਿਮ ਹੀ ਕੱਢ ਲਏ, ਹੌਲੀ ਵੀ ਕਰਾ ਲਏ। ਹੁਣ ਦੇਖੋ ਕਦੋਂ ਫਰਕ ਜਿਹਾ ਪੈਂਦਾ, ਕੇਰਾਂ ਤਾਂ ਬਸ ਵਿਚਾਰਾ ਵਿੱਚ ਵਿਚਾਲੇ ਜੀ ਆ।
ਹੂੰ। ਹੁਣ ਤੈਨੂੰ ਕਿੰਨੇ ਕੁ ਦਿਨ ਲੱਗਣਗੇ ਇੱਥੇ ਮਾਂ?
ਹੁਣ ਭਾਈ ਤੇਰਾ ਮਾਮਾ ਮਾੜਾ ਜਿਹਾ ਠੀਕ ਹੋਵੇ ਫੇਰ ਹੀ ਆ। ਹੁਣ ਐ ਆਖੂਗੀ ਤੇਰੀ ਮਾਮੀ ਵੀ ਨਾਲ ਤੇਰਾ ਮਾਮਾ ਵੀ ਹੁਣ ਅੱਧ ਵਿਚਾਲੇ ਛੱਡ ਕੇ ਭੱਜ ਗਈ।
ਉਹ ਮਾਂ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਛੇਤੀ ਦਿਨ ਨਾ ਤੂੰ ਇੱਥੋਂ ਕੰਮ ਨਿਬੇੜ ਕੇ ਤੂੰ ਇੱਥੇ ਆ। ਪਤਾ ਕੀ ਆ, ਇੱਥੇ ਕੰਮ ਖਰਾਬ ਹੋਇਆ ਪਿਆਗਾ, ਬਾਅਦ ਚ ਇੱਥੇ ਕਲੇਸ਼ ਵੱਧ ਜੂਗਾ, ਫਿਰ ਤੂੰ ਕਹੇਂਗੀ ਮੇਰੇ ਗਏ ਪਿੱਛੋਂ ਐਡਾ ਵੱਡਾ ਕੰਮ ਕਰਤਾ।
ਹੁਣ ਇਹ ਤਾਂ ਲਾਡੀ ਪੁੱਤ ਸੋਨੂੰ ਆਪ ਨੂੰ ਚਾਹੀਦਾ ਵੀ ਮੈਂ ਗਈ ਹੋਈ ਆ, ਤੁਸੀਂ 2 ਦਿਨ ਟਿਕਟ ਕਿਆ ਰੱਖੋ। ਆਈ ਮੈਨੂੰ ਆਹ ਫੋਨ ਕਰੀ ਜਾਂਦੀ ਰਹਿੰਦੀ ਆ ਬਹੂ ਆਖੇ ਮੰਮੀ ਤੂੰ ਆ ਜਾ, ਮੰਮੀ ਤੂੰ ਆ ਜਾ। ਵੀ ਭਾਈ ਦੱਸ ਹੁਣ ਮੈਂ ਠੇਕਾ ਲੈ ਰੱਖਿਆ, ਮੈਂ ਆਪਦੇ ਭੈਣ ਭਾਈਆਂ ਦੇ ਦੁੱਖ ਸੁੱਖ 'ਚ ਵੀ ਨਾ ਜਾਵਾਂ ਆਵਾਂ।
ਉਹ ਮਾਂ ਮੇਰੀ ਗੱਲ ਸੁਣ, ਮੇਰੇ ਭਾਈ ਤਾਂ ਤੂੰ ਇੱਥੇ 4-5 ਦਿਨ ਹੋਰ ਲਾ ਲੈਂਦੀ, ਠੀਕ ਹੈ। ਮੈਂ ਇਹਨੂੰ ਕੱਲ ਬੰਦਿਆਂ ਵਾਂਗੂ ਸਮਝਾਇਆ ਵੀ ਭਾਈ ਮੇਰੀ ਗੱਲ ਸੁਣ ਲੈ, ਮੈਂ ਬਾਹਰ ਆਉਣਾ ਜਾਣਾ ਕਿਤੇ ਮਰਜ਼ੀ ਜਾਵਾਂ ਕਰਾਂ, ਠੀਕ ਹੈ, ਤੂੰ ਮੈਨੂੰ ਪੁੱਛੀ ਨਾ, ਮੈਨੂੰ 1 ਮਹੀਨੇ ਦਾ ਟਾਈਮ ਦੇ ਦੇ, ਮੈਂ ਜਿਹੜਾ ਕੁਝ ਕਰਨਾ ਚਾਹਣਾ ਜੇ ਉਹ ਹੋ ਗਿਆ ਤਾਂ ਠੀਕ ਹੈ, ਉਦੋਂ ਬਾਅਦ ਵਿੱਚ ਮੈਂ ਕਿਹਾ ਮੈਂ ਤੇਰੇ ਨਾਲ ਰਹਿਣ ਲੱਗ ਜਾਊਂਗਾ ਸਹੀ ਢੰਗ ਨਾਲ। ਕੱਲ ਤਾਂ ਕਹਿੰਦੀ ਠੀਕ ਆ ਕੋਈ ਗੱਲ ਨਹੀਂ, ਮੈਂ ਇਹਨੂੰ ਦੱਸ ਕੇ ਗਿਆ, ਮੈਂ ਕਿਹਾ ਕੋਈ ਨਾ, ਮੈਂ ਕਿਹਾ ਮੈਂ ਜਾਣਾਗਾ ਤੇ ਆਥਣੇ ਜੇ ਰੋਟੀ ਬਣਾ ਕੇ ਰੱਖਦੀ, ਜੇ ਮੈਂ ਆ ਗਿਆ ਤਾਂ ਖਾ ਲਊਂਗਾ, ਨਹੀਂ ਆਪਦਾ ਭਾਈ ਕੁੰਡਾ ਲਾ ਕੇ ਪੈ ਜੀ, ਮੈਂ ਫੋਨ ਕਰਕੇ ਗੇਟ ਖੁਲਾ ਲੂੰਗਾ।
ਨਾ ਹੁਣ ਕਹਿੰਦੀ ਕੀ ਹੈ ਇਹ?
ਉਹ ਮੈਨੂੰ ਉੱਥੇ ਯਾਰਾਂ ਦੋਸਤਾਂ ਕੋਲੇ ਟਾਈਮ ਲੱਗ ਗਿਆ, ਮੈਂ ਤੜਕੇ ਬਾਪੂ ਆਇਆ, ਬਾਪੂ ਦੇ ਕੰਨ ਭਰਤੇ, ਬਾਪੂ ਸੌ ਸੌ ਕੁਛ ਮੈਨੂੰ ਬੋਲੇ।
ਲੈ ਦੱਸ, ਇਹ ਨੀ ਲੋਟ ਆਉਂਦੀ ਹੈਗੀ।
ਹਾਂ
ਹੁਣ ਮੈਂ ਕੀ ਤੇ ਇਹਦੇ ਨਾਲ ਫੋਨ ਤੇ ਲੜਦੀ, ਹਾਰ ਕੇ ਮੈਂ ਕਹਤਾ ਭਾਈ ਮੈਂ ਇੱਕ ਦੋ ਦਿਨਾਂ ਨੂੰ ਆ ਜਾਊਂਗੀ, ਟਿਕਟ ਕਿਆ ਰੱਖੋ।
ਨਾ, ਮੈਨੂੰ ਤਾਂ ਇਹ ਡਰਾਵੇ ਦਿੰਦੀ ਆ ਆਪਦੇ ਮਾਪਿਓ ਦੇ। ਮੈਂ ਤਾਂ ਅੱਜ ਸਿਰੇ ਦੀ ਗੱਲ ਕਹਿਤੀ, ਮੈਂ ਕਿਹਾ ਵੀ ਆਹ ਬੰਨੇ ਤੇਰੇ ਮੂਹਰੇ ਹੱਥ, ਆਪਦੇ ਮਾਪਿਓ ਨੂੰ ਸੱਦ ਲਾ, ਆਹ ਰੋਜ਼ ਦਾ ਕਲੇਸ਼ ਸਾਡੇ ਘਰੋਂ ਨਿਬੇੜ ਦੇ, ਠੀਕ ਹੈ? ਤੇ ਤੂੰ ਐਂ ਕਰ, ਆਪਦੇ ਮਾਪਿਓ ਨੂੰ ਸੱਦ ਕੇ ਸੱਦ ਵੀ ਤਲਾਕ ਲੈਣੇ ਆ ਤਾਂ ਤਲਾਕ ਦੇ ਦੇ। ਹੁਣ ਰੋਂਦੀ।
ਵੀ ਮੈਂ ਤਾਂ ਤਲਾਕ ਤੈਨੂੰ ਕਿੱਥੇ ਦਾ ਦਵਾ ਦਿੰਦੀ, ਕੀ ਕਰਾਂ ਫਸੇ ਹੋਏ ਆ, ਮੈਨੂੰ ਆਇਆ ਊਂ ਨੀ ਬੱਚੇ ਛੁੱਟਣੇ।
ਹਾਂ ਹਾਂ,
ਮੈਂ ਤਾਂ ਤੇਰੇ ਨਾਲ ਵੱਧ ਜੀ ਅੱਕਿਆ ਪਿਆ ਤੂੰ, ਜਦੋਂ ਕੋਈ ਦੇਲੀ ਨੀ ਅੱਗੇ ਵੱਧਦੀ।
ਉਹ ਮਾਂ ਕੁਛ ਉਹੀ ਮੈਂ ਇਹਨੂੰ ਕਹਿਤਾ, ਕੁਛ ਨਹੀਂ ਹੁੰਦਾ, ਆਪਾਂ ਮੇਨ ਗੱਲ ਸੀਗਾ ਸਾਰਿਆਂ ਦੇ ਸਾਹਮਣੇ, ਪੰਚਾਇਤ ਦੇ ਸਾਹਮਣੇ ਇਹੀ ਰੱਖਣੀ ਆ ਵੀ ਭਾਈ ਸਾਡੇ ਘਰ ਦੀ ਦੇਲੀ ਨਹੀਂ ਅੱਗੇ ਵੱਧਦੀ, ਠੀਕ ਹੈ? ਸਾਥੋਂ ਹੋ ਗਈ ਗਲਤੀ, ਲਾਲਚ ਦੇ ਵਿੱਚ ਅਸੀਂ ਫੈਕਟਰੀਆਂ ਦੇ ਲਾਲਚ ਦੇ ਵਿੱਚ ਰਿਸ਼ਤਾ ਲੈ ਲਿਆ, ਆਪਾਂ ਤਾਂ ਸਾਰਾ ਕੁਝ ਮੋੜਦੇ ਆ, ਠੀਕ ਹੈ?
ਕੀ ਪਤਾ ਭਾਈ ਕਿੱਦੇ ਇਹ ਸਾਰਾ ਸੱਪ ਸਿਆਪਾ ਨਿਬੜੂਗਾ। ਇਹ ਤਾਂ ਸੱਪ ਦੇ ਮੂੰਹ 'ਚ ਕੋੜ ਕਿਰਲੀ ਵਾਲੀ ਗੱਲ ਹੋ ਰਹੀ ਹੈ। ਅਕੇ ਜੇ ਖਾਨਾ ਤਾਂ ਕੋਹੜੀਆਂ, ਜੇ ਛੱਡਦਾ ਤਾਂ ਕਲੰਕੀਆਂ, ਆਪਾਂ ਤਾਂ ਸੱਚੀ ਫਸ ਗਏ।
ਤੇ ਫਿਰ ਮੈਂ ਤਾਂ ਫਿਰ ਹੁਣ ਜਮਾਂ ਹੀ ਕੰਮ ਖਰਾਬ ਹੋ ਗਿਆ ਮੇਰਾ ਤਾਂ, ਨਾ ਮੈਂ ਕਿਸੇ ਪਾਸੇ ਜਾਣ ਜੋਗਾ ਹੈ। ਇਹ ਤਾਂ ਐਂ ਕਹਿੰਦੀ ਆ ਜੇ ਪਾਣੀ ਦਾ ਗਲਾਸ ਵੀ ਚੱਕਾਂ ਤਾਂ ਮੈਨੂੰ ਪੁੱਛ ਕੇ ਚੱਕ ਵੀ ਹਾਂ ਬਈ ਪਾਣੀ ਪੀਣ ਲੱਗਿਆ ਤੂੰ। ਮੈਥੋਂ ਤਾਂ ਇੰਨੇ ਸਵਾਲਾਂ ਦੇ ਜਵਾਬ ਦਿੱਤੇ ਨਹੀਂ ਜਾਂਦੇ।
ਮੈਥੋਂ ਤਾਂ ਫੇਰ ਵੀ ਮਾੜਾ ਜਿਹਾ ਚੱਲਦੀ ਆ। ਆ ਹੁਣ ਮੈਂ ਆ ਰਹੀ ਆ ਨਾ ਤਾਂ ਤੇਰੇ ਤੇ ਬਾਹਲੀ ਗਰਦੌਰੀ ਜੀ ਕਰਦੀ ਆ ਇਹ।
ਹਾਂ, ਹੋਰ ਕੀ ਹੈਗਾ, ਐਵੇਂ ਬਿਨਾਂ ਗੱਲ ਤੋਂ ਮੈਂ ਮਾਂ ਨੂੰ ਫੋਨ ਕਰਦੀ ਆ। ਮੈਂ ਕਿਹਾ ਤੂੰ ਕਰ ਲਾ, ਤੂੰ ਸੱਦ, ਮੈਂ ਤੈਨੂੰ ਤਾਂ ਹੀ ਫੋਨ ਕੀਤਾ ਹੁਣ, ਠੀਕ ਹੈ? ਵੀ ਇਹਦੀ ਮਾਂ ਵੀ ਆਊਗੀ ਕੱਲ ਨੂੰ, ਪਿਓ ਵੀ ਆਊਗਾ, ਠੀਕ ਹੈ? ਸਾਰੇ ਜਾਣੇ ਆਉਣਗੇ। ਬਾਪੂ ਨੂੰ ਵੀ ਮੈਂ ਦੱਸਤਾ ਵੀ ਬਾਪੂ ਆਹ ਗੱਲ ਹੈਗੀ, ਬਾਪੂ ਵੀ ਗੱਲ ਕਰੀ ਜਾਂਦਾ ਗਾਂਹ ਦੀ ਗਾਂਹ, ਠੀਕ ਹੈ? ਤਲਾਕ ਦੀ ਗੱਲ ਹੀ ਹੈ, ਕੱਲ ਨੂੰ ਨਿਬੇੜਾ ਕਰ ਲਾਂਗੇ, ਬਸ ਤੂੰ ਆਪਦਾ ਕੱਲ ਦਾ ਦਿਨ ਕਿਹੜਾ ਟਾਈਮ ਕੱਢ ਕੇ ਆ ਜਾ, ਆਥਣੇ ਤੈਨੂੰ ਮੈਂ ਆਪੇ ਛੱਡ ਜੂੰਗਾ।
ਲੈ ਦੱਸ, ਮੈਨੂੰ ਤਾਂ ਐ ਸੀ ਮੈਂ ਦੋ ਦਿਨ ਹੋਰ ਲਾ ਦਾਂ ਤੇਰੇ ਮਾਮੇ ਕੋਲੇ, ਤੇ ਇਹਨੂੰ ਹੁਣ ਐਡੀ ਕਾਹਲੀ ਹੋ ਗਈ, ਛੇਤੀ ਮਾਂ ਪਿਓ ਨੂੰ ਸੱਦ ਕੇ ਬਹਿ ਗਈ ਇਹ ਹੈਂ।
ਬਸ ਮੈਂ ਤੈਨੂੰ ਗੱਲ ਕਹਿ ਤੀ ਵੀ ਇਹਦੇ ਪਤਾ ਨਹੀਂ ਹੁਣ ਕੀ ਹੋਇਆ ਦਿਮਾਗ ਨੂੰ, ਠੀਕ ਹੈ? ਤੇ ਇਹ ਤਾਂ ਹੁਣ ਕਹਿੰਦੀ ਮੈਂ ਤਲਾਕ ਲੈਣਾ, ਮੈਂ ਤਾਂ ਜਾਊਂਗੀ। ਬਾਪੂ ਨੇ ਇਹਨੂੰ ਪਿਆਰ ਨਾਲ ਇਹੀ ਗੱਲ ਕਹੀ ਸੀ, ਕਹਿੰਦਾ ਵੀ ਭਾਈ 2 ਦਿਨ ਤੂੰ ਜਾਇਆ, ਗੱਲ ਠੰਡੀ ਹੋ ਜੂਗੀ, ਠੀਕ ਹੈ? ਉਦੋਂ ਬਾਅਦ ਤੈਨੂੰ ਅਸੀਂ ਲੈ ਆਵਾਂਗੇ। ਕਹਿੰਦੀ ਨਾ ਨਾ, ਮੈਂ ਤਾਂ ਤਲਾਕ ਲਊਂਗੀ। ਫਿਰ ਹੁਣ ਤਲਾਕ ਹੋ ਹੀ ਜਾਣ ਦੇ, ਮੈਂ ਹੁਣ ਮੈਂ ਵੀ ਨਹੀਂ ਪਿੱਛੇ ਹਟਦਾ, ਤੈਨੂੰ ਮੈਂ ਦੱਸਤੀ ਗੱਲ।
ਹੋਰ ਕੀ ਆ ਭਾਈ, ਫਿਰ ਹੋ ਜਾਣ ਦੇ, ਜਦੋਂ ਆਪ ਹੀ ਕਹਿੰਦੀ ਆ ਅਗਲੀ, ਚੱਲ ਵਧੀਆ ਆਪਣਾ ਖਹਿੜਾ ਛੁੱਟੂ ਪਰੇ ਟਲੇ ਬਲਾ।
ਹੋਰ ਕੀ ਹੈਗਾ, ਨਾਲੇ ਕਿਸੇ ਪਾਸੇ ਹੋਰ ਵਿਆਹ ਕਰਾਉਣ ਜੋਗੇ ਹੋਵਾਂਗੇ, ਘਰ ਦੀ ਦਹਿਲੀਜ਼ ਤਾਂ ਅੱਗੇ ਵਧੂਗੀ।
ਵੀ ਚੰਗਾ ਹੌਲੀ ਬੋਲ, ਜੇ ਕਿਤੇ ਸੁਣ ਲਿਆ ਨਾ ਇਹਨੇ ਉੱਲੇ ਖੜ ਕੇ ਉੱਥੇ ਹੀ ਮੁੱਕਰ ਜੂਗੀ।
ਤੇ ਸੁਣਦੀ ਆ ਸੁਣੀ ਜਾਵੇ, ਫਿਰ ਮੈਨੂੰ ਕੀ ਡਰ ਮਰਿਆ ਇਹਦਾ।
ਵਿਆਹ ਵਿਆਹ ਦੀ ਗੱਲ ਨਾ ਕਰ ਤੂੰ।
ਮੈਂ ਤੈਨੂੰ ਗੱਲ ਦੱਸਤੀ ਮੈਂ, ਠੀਕ ਹੈ? ਤੂੰ ਆਉਣੀ ਹੈ ਕਿ ਮੈਂ ਤੈਨੂੰ ਲੈ ਕੇ ਜਾਵਾਂ? ਆਥਣੇ ਤੈਨੂੰ ਮੈਂ ਛੱਡ ਦੂੰਗਾ ਕੱਲ ਨੂੰ, ਬਸ ਤੂੰ ਅੱਜ ਦਾ ਦਿਨ ਆ ਜਾ।
ਚੱਲ ਮੈਂ ਦੇਖਦੀ ਆ ਭਾਈ, ਹੁਣ ਤੇਰੇ ਮਾਮੇ ਹੋਰਾਂ ਨਾਲ ਤਾਂ ਗੱਲ ਕਰ ਲਾਂ, ਕਹਿ ਦੂਗਾ ਇੱਕੇ ਲਗਤ ਬੈਠੀ ਬੈਠੀ ਹੁਣੇ ਹੀ ਤਿਆਰ ਹੋ ਗਈ ਲੈ।
ਤੂੰ ਗੱਲ ਦੱਸ ਦੇ, ਕਹਿ ਭਾਈ ਵੀ ਐਂ ਕਰਕੇ ਸਾਰੀ ਗੱਲਬਾਤ ਇਹ ਹੈ, ਪਹਿਲਾਂ ਤਾਂ ਅਸੀਂ ਲੁਕੋ ਰੱਖਿਆ ਸੀ ਉੱਥੋਂ ਵੀ 10 ਸਾਲ ਹੋ ਗਏ ਵੀ ਭਈ ਇਹ ਜਵਾਕ ਲੈਂਦੇ ਨਹੀਂ ਗੇ, ਜੇ ਐਂ ਨਹੀਂ ਕਰਦੇ, ਭਾਈ ਬਹੂ ਦੇ ਜਵਾਕ ਹੁੰਦਾ ਨਹੀਂਗਾ, ਇਸ ਤਾਂ ਹੁਣ ਤਲਾਕ ਦਿੰਦੇ ਆਗੇ।
ਹੂੰ।
ਲੈ ਉਹਨਾਂ ਦਾ ਘਰੇ ਗੱਲ ਕਹਿ ਵਾਹਵਾ ਵੱਧ ਗਈ ਹੈ।
ਹੁਣ ਦੱਸਦੀਆਂ ਦੱਸਣ ਨੂੰ ਹੀ ਪਊਗੀ। ਮੈਨੂੰ ਐ ਸੀ ਚੱਲ ਤੇਰੇ ਮਾਮੇ ਦਾ ਵਿਚਾਰੇ ਦਾ ਚਿੱਤ ਜਿਹਾ ਨੀ ਠੀਕ ਹੈਗਾ। ਵੀ ਚੱਲ ਮੇਰੇ ਨਾਲ ਉਹਦਾ ਵਾਹਵਾ ਮਨ ਜਿਹਾ ਲੱਗਿਆ ਹੋਇਆ ਸੀਗਾ, ਚੱਲ ਦੇਖਦੀ ਆ ਫਿਰ।
ਸਾਰੇ ਇਹ ਥੂ ਥੂ ਕਰਾਊਗੀ ਮਾਂ ਸਾਰੇ ਰਿਸ਼ਤੇਦਾਰੀਆਂ ਦੇ ਵਿੱਚ। ਹੁਣ ਤੱਕ ਤਾਂ ਪੜਦਾ ਸੀਗਾ ਤੇ ਹੁਣ ਸਾਰਾ ਪੜਦਾ ਚੱਕਣਾ ਪਊਗਾ। ਨਾਲੇ ਪਿੰਡ ਵਾਲੇ ਸੌ ਸੌ ਕੁਝ ਬੋਲਣਗੇ ਕੱਲ ਜਦੋਂ ਪੰਚਾਇਤ ਹੋਊਗੀ। ਸੱਦ ਲੈਣੇ ਆਦੇ ਮਾਂ ਪਿਓ ਨੂੰ, ਫੋਨ ਕਰਤਾ ਮੈਂ ਤੈਨੂੰ ਤਾਂ ਕਹੀ ਜਾਂਦਾ।
ਭਾਈ ਇਹਦੀ ਮਾਂ ਤਾਂ ਉੱਦੇ ਦੀ ਉਂਗਲਾਂ ਲਾਉਂਦੀ ਐ। ਇਹ ਤਾਂ ਦਿੰਦੀ ਆ ਫੋਨ ਮਾਂ ਨੂੰ, ਦਿੰਦੀ ਆ ਗੇੜਾ ਫੋਨ ਮਾਂ ਨੂੰ, ਉਹੀ ਨੀ ਇਹਨੂੰ ਤਾਂ ਬਸ ਰਹਿਣ ਦਿੰਦੀ ਢੰਗ ਨਾਲ।
ਆਹੋ। ਤੂੰ ਆ ਜਾ ਮਾਂ, ਕੋਈ ਨਹੀਂ, ਫਿਰ ਗੱਲ ਕਰਾਂਗੇ। ਹੁਣ ਫੋਨ ਤੇ ਬਾਹਲੀ ਗੱਲ ਮੈਥੋਂ ਹੁੰਦੀ ਨਹੀਂ, ਮੇਰਾ ਚਿੱਤ ਖਰਾਬ ਆ।
ਚੱਲ ਚੱਲ ਠੀਕ ਆ, ਹੁਣ ਤੂੰ ਹਜੇ ਨਾ ਕੁਛ ਬੋਲੀ, ਮੇਰੇ ਆਈ ਤੇ ਗੱਲ ਕਰਾਂਗੇ ਜਿਹੜੀ ਕਰਾਂਗੇ।
ਆਹੋ, ਚੰਗਾ।
ਚੰਗਾ।